ਸਤਿ ਸ੍ਰੀ ਅਕਾਲ ਜੀ। Navi purani sanjh ਵੱਲੋਂ ਤੁਹਾਡਾ ਸਭ ਦਾ ਸਵਾਗਤ ਹੈ ਜੀ। ਆਓ ਅੱਜ ਆਪਾਂ ਪਨੀਰ ਦਾ ਲੋਡਡ ਪਰੌਂਠਾ ਬਣਾਈਏ। ਪਰੌਂਠੇ ਤਾਂ ਹਰ ਘਰ ਵਿੱਚ ਹੀ ਬਣਦੇ ਆ ਪਨੀਰ ਦੇ, ਪਰ ਇਹ ਨਵੇਂ ਤਰੀਕੇ ਦੇ ਨਾਲ ਆਪਾਂ ਬਣਾਉਣ ਲੱਗੇ ਹਾਂ। ਤੇ ਇਹਦੇ ਬਣਾਉਂਦੇ ਸਮੇਂ ਆਪਾਂ ਕੁਝ ਆਪਣੇ ਟਿਪਸ ਨੇ, ਉਹ ਵੀ ਤੁਹਾਨੂੰ ਨਾਲ ਨਾਲ ਦੱਸਾਂਗੇ। ਪਹਿਲਾਂ ਤਾਂ ਜੀ ਆਪਾਂ ਆਟਾ ਬਣਾਉਣਾ ਵਾ। ਜਦੋਂ ਵੀ ਤੁਸੀਂ ਪਰੌਂਠਿਆਂ ਦਾ ਆਟਾ ਬਣਾਉਣਾ ਵਾ, ਚਾਹੇ ਤੁਸੀਂ ਸਿੰਪਲ ਬਣਾਉਣੇ ਆ, ਚਾਹੇ ਤੁਸੀਂ ਆਲੂ ਕਾਸੇ ਵਾਲੇ ਵੀ ਬਣਾਉਣੇ ਆ, ਤਾਂ ਆਪਾਂ ਜਿਹੜਾ ਮਟੀਰੀਅਲ ਆ ਉਹਦੇ ਵਿੱਚ ਨਮਕ ਨਹੀਂ ਪਾਉਣਾ, ਆਪਾਂ ਆਟੇ ਵਿੱਚ ਨਮਕ ਪਾਉਣਾ ਵਾ। ਜਦੋਂ ਆਪਾਂ ਮਟੀਰੀਅਲ ਵਿੱਚ ਨਮਕ ਪਾ ਦਿੰਦੇ ਹਾਂ ਤੇ ਕਈ ਵਾਰੀ ਕਈ ਚੀਜ਼ਾਂ ਪਾਣੀ ਛੱਡ ਜਾਂਦੀਆਂ ਨੇ ਤੇ ਫਿਰ ਆਪਾਂ ਨੂੰ ਬਣਾਉਣਾ ਮੁਸ਼ਕਲ ਹੋ ਜਾਂਦਾ ਵਾ। ਇਸ ਕਰਕੇ ਜਦੋਂ ਵੀ ਤੁਸੀਂ ਆਟਾ ਗੁੰਨਣਾ ਵਾ, ਤੇ ਮੈਂ ਦੋ ਕੌਲੀਆਂ ਆਟੇ ਦੀਆਂ ਤੇ ਇੱਕ ਕੌਲੀ ਪਾਣੀ ਦੀ। ਪਾਣੀ ਦੇ ਵਿੱਚ ਤੁਸੀਂ ਆਪਾਂ ਜਮੈਣ ਵੀ ਪਾਉਂਦੇ ਆ ਗਰਮੀਆਂ ਦੇ ਆਟੇ ਉਹਦੇ ਵਿੱਚ, ਪਰੌਂਠੇ ਦੇ ਵਿੱਚ, ਤੇ ਕਈ ਹਿੰਗ ਵੀ ਪਾ ਲੈਂਦੇ ਆ, ਤੇ ਨਮਕ ਤਾਂ ਆਪਾਂ ਪਾਉਂਦੇ ਹੀ ਪਾਉਂਦੇ ਆ। ਤੇ ਇਸ ਕਰਕੇ ਆਪਾਂ ਜਿਹੜਾ ਪਾਣੀ ਦੀ ਇੱਕ ਕੌਲੀ ਲੈ ਕੇ ਉਹਦੇ ਵਿੱਚ ਇੱਕ ਚਮਚਾ ਨਮਕ ਦਾ, ਜਾਂ ਨਮਕ ਜਿੰਨਾ ਕੁ ਤੁਹਾਡੇ ਪਰੌਂਠੀਆਂ ਜ਼ਿਆਦਾ ਜਾਂ ਕਿਵੇਂ ਵੀ ਆ, ਜੇ ਦੋ ਚਾਰ ਪੰਜ ਹੈਗੇ ਤਾਂ ਇੱਕ ਨਮਕ ਦਾ ਬਹੁਤ ਹੁੰਦਾ ਵਾ, ਕਿਉਂਕਿ ਆਪਾਂ ਜਿਹਦੇ ਨਾਲ ਖਾਣਾ ਵੀ ਆ, ਅਚਾਰ ਲੈਣਾ ਜਾਂ ਆਪਾਂ ਦਹੀਂ ਲੈਣਾ, ਆਪਾਂ ਉਹਦੇ ਵਿੱਚ ਵੀ ਨਮਕ ਵਗੈਰਾ ਪਾਉਣਾ ਵਾ। ਤੇ ਉਹਦੇ ਵਿੱਚ ਹੀ ਮੈਂ ਹਿੰਗ ਨੂੰ ਭਿਉਂ ਕੇ ਰੱਖ ਦਿੱਤਾ। ਤੇ ਜੇ ਤੁਸੀਂ ਹਿੰਗ ਪਾ ਲਓ ਚਾਹੇ ਜਮੈਣ ਪਾ ਲਓ, ਉਹ ਆਪਣੀ ਮਰਜ਼ੀ ਹੈ ਦੋਨਾਂ ਦੇ ਵਿੱਚੋਂ, ਕਿਉਂਕਿ ਦੋਨੇ ਹਾਜ਼ਮੇ ਵਾਸਤੇ ਬਹੁਤ ਵਧੀਆ ਹੁੰਦੇ ਆ। ਜੇ ਆਪਾਂ ਜਮੈਣ ਨੂੰ ਉੱਦਾਂ ਹੱਥ ਤੇ ਮਲ ਕੇ ਪਾ ਦਿੰਦੇ ਆ ਤੇ ਕਈ ਵਾਰੀ ਬੱਚਿਆਂ ਦੇ ਮੂੰਹ 'ਚ ਆਉਂਦੇ ਤੇ ਬੱਚੇ ਨਹੀਂ ਖਾਂਦੇ। ਇਸ ਕਰਕੇ ਜਦੋਂ ਵੀ ਤੁਸੀਂ ਜਮੈਣ ਨੂੰ ਪਾਉਣਾ ਜਾਂ ਹਿੰਗ ਨੂੰ ਪਾਉਣਾ ਤੇ ਉਹਨੂੰ ਪਾਣੀ ਵਿੱਚ ਭਿਉਂ ਕੇ ਰੱਖੋ, ਤਾਂ ਕਿ ਇੱਕ ਤਾਂ ਉਹਦੀ ਤਸੀਰ ਠੰਡੀ ਹੋ ਜਾਵੇ, ਤਾਂ ਕਿ ਆਪਾਂ ਇਹ ਪਰੌਂਠੀਆਂ ਗਰਮੀ ਵਾਸਤੇ ਬਣਾ ਰਹੇ ਹਾਂ। ਤਾਂ ਕਿ ਜਦੋਂ ਵੀ ਕੋਈ ਚੀਜ਼ ਨੂੰ ਬਣਾਉਣ ਲੱਗਿਆਂ ਤੁਸੀਂ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਕਿ ਆਪਾਂ ਇਹ ਚੀਜ਼ ਗਰਮੀ 'ਚ ਖਾ ਰਹੇ ਹਾਂ ਜਾਂ ਸਰਦੀ 'ਚ ਖਾ ਰਹੇ ਹਾਂ ਜਾਂ ਬਸੰਤ ਰੁੱਤ 'ਚ ਖਾ ਰਹੇ ਹਾਂ ਜਾਂ ਬਰਸਾਤੀ ਮੌਸਮ 'ਚ ਖਾ ਰਹੇ ਹਾਂ। ਲਓ ਜੀ, ਆਪਾਂ ਪਹਿਲਾਂ ਬਣਾਉਂਦੇ ਹਾਂ ਆਟਾ। ਆਪਾਂ ਪਰਾਤ ਲੈ ਲਈ ਆ ਤੇ ਆਟਾ ਆਪਾਂ ਛਾਣ ਕੇ ਲੈ ਲਿਆ। ਆਹ ਇੱਕ ਕੌਲੀ ਪਾਣੀ ਦੇ ਵਿੱਚ ਮੈਂ ਹਿੰਗ ਤੇ ਨਮਕ, ਇੱਕ ਚਮਚਾ ਨਮਕ ਦਾ ਤੇ ਇੱਕ ਚੁਟਕੀ ਹਿੰਗ ਦੀ ਭਿਉਂ ਕੇ ਰੱਖ ਦਿੱਤੀ। ਹਿੰਗ ਨੂੰ ਜੇ ਆਪਾਂ ਪਾਣੀ ਵਿੱਚ ਭਿਉਂ ਕੇ ਲੈਂਦੇ ਆ ਤਾਂ ਉਹਦੀ ਤਸੀਰ ਠੰਡੀ ਹੋ ਜਾਂਦੀ ਆ। ਜੇ ਆਪਾਂ ਨੂੰ ਘਿਓ ਦੇ ਵਿੱਚ ਭੁੰਨ ਕੇ ਲੈਂਦੇ ਆ ਤਾਂ ਉਹਦੀ ਤਸੀਰ ਗਰਮ ਹੁੰਦੀ ਆ। ਤੇ ਮੈਂ ਇਹਨੂੰ ਪਾਣੀ ਵਿੱਚ ਭਿਉਂ ਕੇ ਲਿਆ ਤਾਂ ਕਿ ਆਪਾਂ ਗਰਮੀਆਂ ਵਾਸਤੇ ਬਣਾਉਣਾ। ਮੈਂ ਇੱਕ ਕੌਲੀ ਪਾਣੀ ਦੀ ਲਈ ਆ ਤੇ ਦੋ ਕੌਲੀਆਂ ਮੈਂ ਆਟੇ ਦੀਆਂ ਲਵਾਂਗੀ। ਪਾਣੀ ਜੇ ਮਤਲਬ ਕਿ ਥੋੜ੍ਹਾ ਬਹੁਤਾ ਵੱਧ ਘੱਟ ਹੋਇਆ ਮਤਲਬ ਕਿ ਤੇ ਫਿਰ ਆਪਾਂ ਹੋਰ ਲੈ ਲਾਂਗੇ। ਉੱਦਾਂ ਜ਼ਿਆਦਾ ਕਰਕੇ ਦੋ ਕੌਲੀਆਂ ਆਟੇ ਦੀਆਂ ਤੇ ਇੱਕ ਕੌਲੀ ਪਾਣੀ ਦੇ ਨਾਲ ਆਟਾ ਬਿਲਕੁਲ ਸਹੀ ਬਣ ਜਾਂਦਾ। ਆਹ ਆਟੇ ਨੂੰ ਆਪਾਂ ਪੜੇਥਣ ਵਾਸਤੇ ਰੱਖ ਲੈਂਦੇ ਹਾਂ। ਕਿਵੇਂ ਛਾਣ ਕੇ। ਹਾਂਜੀ, ਆਪਾਂ ਦੋ ਕੌਲੀਆਂ ਆਟੇ ਦੀਆਂ ਲੈ ਲਈਆਂ ਤੇ ਮੈਂ ਇਹਦੇ ਵਿੱਚ ਨਮਕ ਤੇ ਜਮੈਣ ਵਗੈਰਾ ਨਹੀਂ ਪਾਉਂਗੀ। ਮੈਂ ਜਿਹੜਾ ਨਮਕ ਤੇ ਜਮੈਣ ਆ ਜਾਂ ਹਿੰਗ। ਲਓ ਜੀ, ਇੱਥੇ ਆਪਾਂ ਘਿਓ ਵਗੈਰਾ ਕੁਛ ਨਹੀਂ ਪਾਉਣਾ ਗਾ ਪਹਿਲਾਂ, ਵੀ ਬਾਅਦ ਵਿੱਚ ਥੋੜ੍ਹਾ ਜਿਹਾ ਲਵਾਂਗੇ। ਤੇ ਆਪਾਂ ਦੋ ਕੌਲੀਆਂ ਆਟੇ ਦੀਆਂ, ਇੱਕ ਕੌਲੀ ਪਾਣੀ ਦੀ, ਜਿਹਦੇ 'ਚ ਮੈਂ ਤੇ ਆਪਣਾ ਬਿਲਕੁਲ ਨਮਕ ਵੀ ਹੋ ਗਿਆ। ਜਦੋਂ ਵੀ ਆਪਾਂ ਇਹਨੂੰ ਲੇਅਰਾਂ ਵਾਲਾ ਬਣਾਉਣਾ ਵਾ ਤੇ ਆਪਾਂ ਨੂੰ ਪਨੀਰ ਵਿੱਚ ਜਿਹੜਾ ਉਹਦਾ ਮਟੀਰੀਅਲ ਹੋਊਗਾ, ਉਹ 'ਚ ਨਮਕ ਪਾਉਣ ਦੀ ਲੋੜ ਨਹੀਂ ਹੈਗੀ, ਤਾਂ ਕਿ ਇਹ ਨਮਕ ਦਾ ਸਾਰਾ ਸਾਰੇ ਥਾਂ ਤੇ ਚਲਿਆ ਜਾਣਾ ਵਾ। ਲਓ ਜੀ, ਆਪਾਂ ਇੱਥੇ ਆਟਾ ਗੁੰਨ ਲਈਏ ਪਹਿਲਾਂ। ਜਦੋਂ ਵੀ ਤੁਸੀਂ ਪਰਾਤ ਨੂੰ ਰੱਖਣਾ ਵਾ ਸੈਲਫ ਦੇ ਉੱਤੇ, ਆਪਣੇ ਪੱਥਰ ਦੇ ਹੁੰਦੀਆਂ ਸੈਲਫਾਂ, ਤੇ ਪਰਾਤ ਬਹੁਤ ਤਿਲਕਦੀ ਆ।
ਇਹ ਮੈਂ ਇੱਥੇ ਥੱਲੇ ਕਾਟਨ ਦਾ ਕੱਪੜਾ ਵਿਛਾ ਲਿਓ ਤੇ ਫਿਰ ਆਟਾ ਵਧੀਆ ਗੁੱਝਦਾ ਵਾ, ਨਹੀਂ ਤਾਂ ਪਰਾਤ ਗਾਹਾਂ ਗਾਹਾਂ ਖਿਸਕੀ ਜਾਂਦੀ ਆ ਤੇ ਫਿਰ ਆਪਾਂ ਨੂੰ ਥੋੜ੍ਹੀ ਜਿਹੀ ਮੁਸ਼ਕਲ ਆਉਂਦੀ ਆ। ਇਹ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ, ਪਾਣੀ ਥੋੜ੍ਹੇ ਦੀ ਹੋਰ ਲੋੜ ਪਊਗੀ। ਤੇ ਆਟੇ ਨੂੰ ਥੋੜ੍ਹਾ ਜਿਹਾ ਪਹਿਲਾਂ ਸਖਤ ਹੀ ਰੱਖਿਓ ਤਾਂ ਕਿ ਆਪਾਂ ਮੁੱਕੀ ਦੇ ਦੇ ਕੇ ਆਟੇ ਨੂੰ ਚੰਗੀ ਤਰ੍ਹਾਂ ਗੁੰਨਣਾ ਵਾ। ਜਿਵੇਂ ਇਹੀ ਜੇ ਵਿੱਚ ਨਮਕ ਤੇ ਹਿੰਗ ਪਾ ਕੇ ਰੱਖੀ ਸੀ, ਉਹਦੇ ਵਿੱਚ ਹੀ ਹੋਰ ਪਾਣੀ ਲੈ ਲੈਂਦੀ ਆ, ਕਿਉਂ ਆਟੇ ਆਟੇ ਵਿੱਚ ਵੀ ਫਰਕ ਹੁੰਦਾ। ਕਈ ਆਟੇ ਪਾਣੀ ਵੱਧ ਲੈਂਦੇ ਆ ਤੇ ਕਈ ਆਟੇ ਘੱਟ ਲੈਂਦੇ ਆ। ਜੇ ਆਟਾ ਬਰੀਕ ਹੋਵੇ ਤਾਂ ਪਾਣੀ ਘੱਟ ਲਊਗਾ, ਜੇ ਆਟਾ ਮੋਟਾ ਹੈਗਾ ਤਾਂ ਪਾਣੀ ਜ਼ਿਆਦਾ ਲੈਂਦਾ ਵਾ। ਜੇ ਇੱਥੇ ਤੁਹਾਨੂੰ ਆਟਾ ਮੈਂ ਗੁੰਨ ਕੇ ਦਿਖਾਉਂਦੀ ਆ ਤੇ ਫਿਰ ਬਾਅਦ ਵਿੱਚ ਆਪਾਂ ਬਾਕੀ ਮਟੀਰੀਅਲ ਦੀ ਤਿਆਰੀ ਕਰਦੇ ਦਿਖਾਉਂਦੇ ਆ। ਮੈਂ ਆਟਾ ਬਣਾ ਲਵਾਂ ਤੇ ਕੱਪੜਾ ਪਰਾਤ ਥੱਲੇ ਜ਼ਰੂਰ ਵਿਛਾ ਲਿਓ ਤਾਂ ਕਿ ਮੁੱਕੀ ਦੇਣੀ ਸੌਖੀ ਹੋ ਜਾਂਦੀ ਹੈ। ਕਿਉਂਕਿ ਪਹਿਲੇ ਸਮਿਆਂ ਦੇ ਵਿੱਚ ਤਾਂ ਆਪਾਂ ਜਿਹੜਾ ਆਟਾ ਸੀ ਨੀਚੇ ਬੈਠ ਕੇ ਗੁੰਨਦੇ ਸੀ, ਪਰਿਵਾਰ ਵੱਡੇ ਹੁੰਦੇ ਸੀ ਤੇ ਆਟਾ ਵੀ ਜ਼ਿਆਦਾ ਹੁੰਦਾ ਸੀ। ਤੇ ਹੁਣ ਤਾਂ ਆਪਾਂ ਪੰਜ ਚਾਰ ਪਰੌਂਠੀਆਂ ਬਣਾਉਣੀਆਂ ਹੁੰਦੀਆਂ, ਉਹਦੇ ਵਾਸਤੇ ਆਟਾ ਆਪਾਂ ਖੜ੍ਹ ਕੇ ਗੁੰਨਦੇ ਹਾਂ ਸੈਲਫ ਤੇ। ਇਹ ਤੇ ਜਦੋਂ ਤੁਸੀਂ ਐਂ ਮੁੱਕੀ ਦਿਓਗੇ ਤੇ ਪਰਾਤ ਨੇ ਬਿਲਕੁਲ ਹਿੱਲਣਾ ਨਹੀਂਗਾ, ਜੋ ਤੁਹਾਡਾ ਕੱਪੜਾ ਥੱਲੇ ਵਿਛਿਆ ਵਾ ਹੋਊਗਾ। ਤੇ ਇੱਦਾਂ ਮੁੱਕੀ ਦੇ ਦੇ ਕੇ ਤੇ ਆਟੇ ਨੂੰ ਆਪਾਂ 5 ਮਿੰਟ ਲਾਉਣੇ ਆ ਤੇ ਫਿਰ ਆਪਾਂ ਇਹਨੂੰ 10 ਮਿੰਟ ਲਈ ਰੈਸਟ ਤੇ ਰੱਖ ਦਿਆਂਗੇ। ਲਓ ਜੀ, ਮੈਨੂੰ ਹੁਣ 5 ਮਿੰਟ ਲੱਗਦੇ ਆ ਆਟਾ ਬਣਾਉਣ ਨੂੰ, ਕਿਉਂਕਿ ਆਟੇ ਨੂੰ ਥੋੜ੍ਹਾ ਸਖਤ ਤਾਂ ਗੁੰਨਣਾ ਵਾ ਤੇ ਕਿ ਜਦੋਂ ਆਪਾਂ ਇਹਨੂੰ 10 ਮਿੰਟ ਰੱਖਦੇ ਆ ਤੇ ਜਦੋਂ ਆਪਣੀ ਗਰਮੀ ਦਾ ਮੌਸਮ ਹੁੰਦਾ ਤੇ ਆਟਾ ਆਪਣਾ ਥੋੜ੍ਹਾ ਢਿੱਲਾ ਪੈ ਜਾਂਦਾ। ਜੇ ਆਪਣਾ ਆਟਾ ਪਹਿਲਾਂ ਹੀ ਢਿੱਲਾ ਗੁੰਨਿਆ ਵਾ ਹੋਊਗਾ ਤੇ ਆਪਾਂ 10 ਮਿੰਟ ਉਹਨੂੰ ਰੈਸਟ ਤੇ ਰੱਖ ਦਿੱਤਾ, ਕਿਉਂਕਿ ਆਪਾਂ ਫਰਿੱਜ ਵਿੱਚ ਤਾਂ ਰੱਖਣਾ ਨਹੀਂ, ਬਾਹਰ ਹੀ ਰੈਸਟ ਤੇ ਰੱਖਣਾ, ਤੇ ਉਹਨੇ ਢਿੱਲਾ ਪੈ ਕੇ ਫਿਰ ਆਪਾਂ ਨੂੰ ਪਰੌਂਠੀ ਪਾਉਣੀ ਮੁਸ਼ਕਲ ਹੋ ਜਾਣੀ ਹੈ। ਲਓ ਜੀ, ਆਪਣਾ ਆਟਾ ਬਣ ਗਿਆ ਤੇ ਆਪਾਂ ਆਟੇ ਨੂੰ ਥੋੜ੍ਹੀ ਇੱਕ ਵਾਰੀ ਫਿਰ ਮੁੱਕੀ ਦੇ ਕੇ, ਲਓ ਜੀ, ਆਪਾਂ ਆਟੇ ਨੂੰ ਇੱਥੇ ਮੁੱਕੀ ਦੇ ਕੇ ਤੇ ਹੁਣ ਇਸ ਟਾਈਮ ਹਜੇ ਇਹਦੇ ਤੇ ਘਿਓ ਨਹੀਂ ਲਾਉਣਾ ਆਪਾਂ। ਜਦੋਂ ਆਪਾਂ ਇਹਨੂੰ ਦੁਬਾਰਾ ਮੁੱਕੀ ਦੇਣੀ ਹੈ ਨਾ ਤੇ ਇਸ ਟਾਈਮ ਤੁਸੀਂ ਕੀ ਕਰਨਾ, ਇੱਦਾਂ ਆਟੇ ਨੂੰ ਬਣਾ ਕੇ ਰੱਖ ਲਿਓ ਤੇ ਥੋੜ੍ਹੇ ਜਿਹੇ ਹੱਥਾਂ ਦੇ ਨਾਲ ਨਾ ਇਹਦਾ ਟੋਏ ਕਰ ਲਿਓ। ਆਪਣਾ ਆਟਾ ਸਖਤ ਆ ਤੇ ਇਹ ਟੋਇਆਂ ਦੇ ਵਿੱਚ ਤੁਸੀਂ ਜਿੱਦਾਂ ਆਪਾਂ ਪਾਣੀ ਛਿੜਕਦੇ ਹੁੰਦੇ ਆ ਨਾ, ਇੱਦਾਂ ਛਿੜਕ ਕੇ ਰੱਖ ਦਿਓ। ਇਹ ਆਟਾ ਤੁਸੀਂ ਦੇਖਿਓ ਬਹੁਤ ਹੀ ਮੁਲਾਇਮ ਬਣ ਜਾਣਾ। ਇਹਨੂੰ ਘਿਓ ਦਾ ਹੱਥ ਲਾਉਣ ਦੀ ਲੋੜ ਨਹੀਂ। ਘਿਓ ਦਾ ਹੱਥ ਆਪਾਂ ਇਹਨੂੰ ਉਦੋਂ ਲਾਵਾਂਗੇ ਜਦੋਂ ਆਪਾਂ ਇਹਨੂੰ ਦੁਬਾਰਾ ਮੁੱਕੀ ਦੇਣੀ। ਇਹਨੇ ਜਿਹੜਾ ਵੀ ਪਾਣੀ ਜਿੰਨੀ ਇਹਨੂੰ ਲੋੜ ਹੋਵੇ ਆਟੇ ਦੀ, ਤੇ ਸਾਰਾ ਪਾਣੀ ਇਹਨੇ ਸੋਕ ਜਾਣਾ। ਤੇ ਆਪਾਂ ਇਹਨੂੰ ਢੱਕ ਕੇ ਰੱਖਦੇ ਹਾਂ 10 ਮਿੰਟਾਂ ਵਾਸਤੇ। ਲਓ ਜੀ, ਉਸ ਤੋਂ ਅੱਗੇ ਆਪਾਂ ਅਗਲਾ ਪ੍ਰੋਸੈਸ ਸ਼ੁਰੂ ਕਰ ਲੈਂਦੇ ਹਾਂ। ਲਓ ਜੀ, ਆਪਾਂ ਮੇਨ ਆਪਾਂ ਪਨੀਰ ਵਾਲੇ ਪਰੌਂਠੇ ਬਣਾਉਣੇ ਆ, ਲੋਡਡ ਪਨੀਰ ਵਾਲੇ ਪਰੌਂਠੇ। ਇੱਧਰ ਮੈਂ 50 ਗ੍ਰਾਮ ਪਨੀਰ ਲੈ ਲਿਆ। ਤੁਸੀਂ ਚਾਹੇ ਘਰ ਦਾ ਬਣਿਆ ਹੋਇਆ ਲੈ ਲਿਓ ਤੇ ਚਾਹੇ ਬਾਜ਼ਾਰੋਂ ਲੈ ਆਇਓ। ਜੇ ਘਰ ਦਾ ਬਣਿਆ ਹੋਇਆ ਹੈਗਾ ਤਾਂ ਉਹਨੂੰ ਕੱਦੂਕਸ ਕਰਨ ਦੀ ਲੋੜ ਨਹੀਂ, ਉਹਨੂੰ ਤਾਂ ਵੈਸੇ ਹੀ ਭੁਰ ਜਾਂਦਾ ਉਹ, ਜਦੋਂ ਆਪਾਂ ਉਹਨੂੰ ਨਹੀਂ ਦਾਬ ਦੇ ਕੇ ਰੱਖਦੇ ਤਾਂ। ਤੇ ਨਾਲ ਮੈਂ ਦੋ ਕੁ ਇਲਾਇਚੀਆਂ, ਮਿਰਚਾਂ ਲੈ ਲਈਆਂ। ਤੁਸੀਂ ਮਿਰਚ ਲਾਲ ਨਾਲ ਵੀ ਬਣਾ ਸਕਦੇ ਆ, ਕਾਲੀ ਨਾਲ ਵੀ ਬਣਾ ਸਕਦੇ ਤੇ ਹਰੀਆਂ ਨਾਲ ਵੀ ਬਣਾ ਸਕਦੇ। ਤੇ ਥੋੜ੍ਹੇ ਜਿਹੇ ਮੈਂ ਪਿਆਜ਼ ਲੈ ਲਏ। ਪਿਆਜ਼ ਆਪਣੀ ਮਰਜ਼ੀ ਹੈ, ਪਾਉਣੇ ਆ ਤਾਂ ਪਾ ਸਕਦੇ ਆ, ਨਹੀਂ ਤਾਂ ਸਕਿਪ ਵੀ ਕਰ ਸਕਦੇ ਆ। ਉਸ ਤੋਂ ਅੱਗੇ ਜੇ ਆਪਾਂ ਗਰਮੀ ਨੂੰ ਮੁੱਖ ਰੱਖਦੇ, ਆਪਾਂ ਗਰਮੀਆਂ ਦੇ ਵਿੱਚ ਵੀ ਜੇ ਆਪਣੇ ਕੋਲ ਮਤਲਬ ਕਿ ਧਨੀਆ ਵਗੈਰਾ ਨਹੀਂ ਹੁੰਦਾ ਗਾ ਗਰਮੀ ਦੇ ਵਿੱਚ, ਇੱਥੇ ਤਾਂ ਹੁਣ ਮਤਲਬ ਕਿ ਕੈਨੇਡਾ ਦੇ ਵਿੱਚ ਤਾਂ ਇਸ ਟਾਈਮ ਧਨੀਆ ਵਗੈਰਾ ਵੀ ਵਧੀਆ ਹੁੰਦੇ ਆ, ਪਰ ਇੰਡੀਆ ਵਿੱਚ ਗਰਮੀਆਂ ਦੇ ਵਿੱਚ ਧਨੀਆ ਬਹੁਤ ਘੱਟ ਹੁੰਦਾ ਵਾ। ਤੇ ਇਸ ਕਰਕੇ ਗਰਮੀ ਕੁਛ ਤਾਂ ਧਨੀਆ ਆਪਾਂ ਇਸ ਕਰਕੇ ਪਾਉਣਾ ਕਿ ਠੰਡਾ ਬਣਿਆ ਰਹੇ, ਤੇ ਠੰਡਕ ਬਣਾਉਣ ਵਾਸਤੇ ਆਪਾਂ ਇਹਦੇ ਵਿੱਚ ਪੁਦੀਨਾ ਵੀ ਪਾ ਸਕਦੇ ਹਾਂ। ਪੁਦੀਨੇ ਦੇ ਨਾਲ ਵੀ ਬਹੁਤ ਹੀ ਵਧੀਆ ਫਲੇਵਰ ਆਉਂਦਾ। ਗਰਮੀਆਂ ਗਰਮੀਆਂ ਤੁਸੀਂ ਪੁਦੀਨਾ ਤੇ ਕੜ੍ਹੀ ਪੱਤਾ ਇਹ ਦੋਨਾਂ ਨੂੰ ਕੱਟ ਕੇ ਪਾਇਆ ਕਰੋ, ਤਾਂ ਕਿ ਆਪਾਂ ਇਹਦੇ ਗਰਮੀਆਂ ਗਰਮੀਆਂ ਇਹ ਤਾਜ਼ੇ ਤਾਜ਼ੇ ਹੁੰਦੇ ਆ ਤੇ ਇਹਦੇ ਬੈਨੀਫਿਟ ਲੈ ਸਕੀਏ, ਕਿਉਂਕਿ ਸਰਦੀਆਂ ਨੂੰ ਆਪਣੇ ਕੋਲ ਪੁਦੀਨਾ ਨਹੀਂ ਹੁੰਦਾ ਗਾ। ਸਰਦੀਆਂ ਨੂੰ ਆਪਾਂ ਕੱਟ ਕੇ ਮੇਥੀ ਵਗੈਰਾ ਪਾ ਦਿੰਦੇ ਹਾਂ ਤੇ ਧਨੀਆ ਵਗੈਰਾ ਪਾ ਲੈਂਦੇ ਹਾਂ। ਸਰਦੀਆਂ ਦਾ ਜੋ ਮਰਜ਼ੀ ਪਾਈ ਜਾਓ, ਤੇ ਜਿੱਦਾਂ ਅਦਰਕ ਪਾ ਲਓ, ਲਸਣ ਦਾ ਪੇਸਟ ਪਾ ਲਓ, ਅਦਰਕ ਲਸਣ ਦਾ ਉਹ ਵੀ ਪਾ ਸਕਦੇ ਆ। ਤੇ ਗਰਮੀਆਂ ਦੇ ਵਿੱਚ ਇਹ ਆਪਾਂ ਚੀਜ਼ਾਂ ਨਹੀਂ ਪਾ ਸਕਦੇ, ਕਿਉਂਕਿ ਆਪਾਂ ਜੇ ਪਰੌਂਠੀ ਖਾਈਏ ਤਾਂ ਆਪਾਂ ਨੂੰ ਉਹਦੇ ਕੁਛ ਬੈਨੀਫਿਟ ਵੀ ਹੋਣ, ਆਪਾਂ ਨੂੰ ਹਜ਼ਮ ਵੀ ਛੇਤੀ ਹੋਵੇ, ਤਾਂ ਕਿ ਆਪਾਂ ਨੂੰ ਪਰੌਂਠੀ ਖਾ ਕੇ ਡਕਾਰ ਹੀ ਨਾ ਆਈ ਜਾਣ। ਜਦੋਂ ਆਪਾਂ ਪੁਦੀਨਾ ਪਾਵਾਂਗੇ ਨਾ ਕੱਟ ਕੇ ਤੇ ਕੜ੍ਹੀ ਪੱਤਾ, ਤੇ ਉਦੋਂ ਇਹਦੇ ਨਾਲ ਠੰਡਕ ਵੀ ਬਣੀ ਰਹੂਗੀ ਤੇ ਤੁਹਾਨੂੰ ਬਦਹਜ਼ਮੀ ਵੀ ਨਹੀਂ ਹੋਊਗੀ ਲੋਡਡ ਪਰੌਂਠੇ ਤੋਂ। ਇਸ ਕਰਕੇ ਮੈਂ ਕੁਛ ਪੁਦੀਨੇ ਦੀਆਂ ਪੱਤੀਆਂ ਲੈ ਲਈਆਂ, ਇਹਨੂੰ ਧੋ ਕੇ ਤੇ ਸੁਕਾ ਕੇ ਲੈ ਲਿਆ। ਪਨੀਰ ਨੂੰ ਮੈਂ ਕੱਦੂਕਸ ਕਰ ਲੂੰਗੀ ਤੇ ਇਹਨਾਂ ਨੂੰ ਮੈਂ ਬਰੀਕ ਬਰੀਕ ਕੱਟ ਲੈਂਦੀ ਹਾਂ। ਤੇ ਜੀ ਦੋਸਤੋ, ਅੱਗੇ ਆਪਾਂ ਮਿਲਦੇ ਹਾਂ ਜਦੋਂ ਆਪਣੇ ਆਟੇ ਨੂੰ ਵੀ 10 ਮਿੰਟ ਹੋ ਜਾਣਗੇ। ਜੀ ਆਪਾਂ ਪਨੀਰ ਕੱਦੂਕਸ ਕਰ ਲਿਆ, ਕਿਉਂਕਿ ਜੇ ਆਪਾਂ ਪਨੀਰ ਨੂੰ ਇਦਾਂ ਪਾਈਏ ਨਾ, ਤਾਂ ਪਨੀਰ ਦੇ ਪਰੌਂਠੇ ਦੇ ਵਿੱਚੋਂ ਫਿਰ ਇਹ ਨਿਕਲਣ ਲੱਗ ਜਾਂਦਾ। ਇਹਦੇ ਨਾਲ ਇਹਦੀ ਬਾਈਂਡਿੰਗ ਸਹੀ ਨਹੀਂ ਆਉਂਦੀ ਗੀ, ਕਿਉਂਕਿ ਪਨੀਰ ਦੀ, ਕਿਉਂਕਿ ਜਦੋਂ ਆਪਾਂ ਕੱਦੂ ਇਹਦੇ 'ਚ ਪੂਰਾ ਆਪਣਾ ਪਾਣੀ ਨਿਚੋੜਿਆ ਵਾ ਹੁੰਦਾ। ਜੇ ਤੁਸੀਂ ਘਰੇ ਬਣਾਇਆ ਵਾ ਤੇ ਤਾਜ਼ਾ ਤਾਜ਼ਾ ਵਾ, ਉਹਦੀ ਬਾਈਂਡਿੰਗ ਤਾਂ ਸੌਖੀ ਹੋ ਜਾਂਦੀ ਆ। ਜੇ ਤੁਸੀਂ ਬਾਜ਼ਾਰ ਦਾ ਲੈ ਕੇ ਆਉਂਦੇ ਆ ਤੇ ਸਖਤ ਹੋਇਆ ਵਾ ਹੁੰਦਾ, ਉਹਦੀ ਬਾਈਂਡਿੰਗ ਫਿਰ ਉਹ ਨਾ ਪਰੌਂਠੇ ਦੇ ਵਿੱਚੋਂ ਬਾਰ-ਬਾਰ ਨਿਕਲਦਾ ਰਹਿੰਦਾ। ਤੇ ਇਸ ਕਰਕੇ ਇਹਦੀ ਬਾਈਂਡਿੰਗ ਕਰਨ ਦੇ ਵਾਸਤੇ ਚਾਹੇ ਤਾਂ ਤੁਸੀਂ, ਜੇ ਤੁਹਾਡਾ ਪਨੀਰ ਇੱਦਾਂ ਹੈਗਾ ਮਤਲਬ ਕਿ ਸੁੱਕਾ ਸੁੱਕਾ ਜਿਹਾ, ਤਾਂ ਫਿਰ ਤੁਸੀਂ ਉਹਦੇ ਵਿੱਚ ਆਲੂ ਪਾ ਲਿਓ, ਉਬਲੇ ਹੋਏ ਆਲੂ ਦੇ ਨਾਲ ਵੀ ਤੁਸੀਂ ਬਾਈਂਡਿੰਗ ਕਰ ਸਕਦੇ ਆ। ਫਿਰ ਨਹੀਂ ਆਪਾਂ ਇਹ ਤਾਂ ਹੈਗਾ ਕਿ ਆਪਾਂ ਪਨੀਰ ਦੇ ਪਰੌਂਠੇ ਬਣਾਉਣੇ ਤੇ ਆਪਾਂ ਨੂੰ ਆਲੂ ਦਾ ਟੇਸਟ ਵਿੱਚ ਨਾ ਆਵੇ, ਤਾਂ ਆਪਾਂ ਜਿਹੜੀਆਂ ਹਰੀ ਚੀਜ਼ਾਂ ਨੇ, ਪਿਆਜ਼ ਆ, ਪੁਦੀਨਾ ਵਾ ਤੇ ਹਰੀ ਮਿਰਚ ਆ, ਇਹਨੂੰ ਮੋਟਾ ਮੋਟਾ ਚੌਪ ਕਰ ਲਿਆ, ਇਹਦੇ ਨਾਲ ਵੀ ਇਹਦੀ ਬਾਈਂਡਿੰਗ ਬਹੁਤ ਵਧੀਆ ਆ ਜਾਊਗੀ। ਪਰ ਆਪਾਂ ਇਹਦੇ ਵਿੱਚ ਨਮਕ ਨਹੀਂ ਪਾਉਣਾ। ਜੇ ਆਪਾਂ ਇਹਦੇ ਵਿੱਚ ਨਮਕ ਪਾਤਾ ਤਾਂ ਫਿਰ ਇਹਨੇ ਪਾਣੀ ਜ਼ਿਆਦਾ ਛੱਡ ਜਾਣਾ ਤੇ ਫਿਰ ਉਹ ਆਪਣਾ ਲੋਡਡ ਪਰੌਂਠਾ ਬਣਾਉਣਾ ਮੁਸ਼ਕਲ ਹੋ ਜਾਣਾ। ਇਸ ਚੀਜ਼ ਦਾ ਧਿਆਨ ਰੱਖਣਾ। ਲਓ ਜੀ, ਆਹ ਜਿਹੜਾ ਕਰਸ਼ ਕੀਤਾ ਹੋਇਆ ਮੇਰਾ ਸਮਾਨ ਆ, ਉਹ ਵੀ ਮੈਂ ਇਹਦੇ ਵਿੱਚ ਪਾਉਣ ਲੱਗੀ ਆ। ਇਹਦੇ ਵਿੱਚ ਜੇ ਤੁਸੀਂ ਕੋਈ ਮਸਾਲਾ, ਪਰੌਂਠਾ ਮਸਾਲਾ ਵਗੈਰਾ ਪਾਉਣਾ ਤਾਂ ਉਹ ਪਾ ਸਕਦੇ ਆ, ਨਹੀਂ ਤਾਂ ਇਹਦੇ ਵਿੱਚ ਨਮਕ ਮੈਂ ਆਟੇ ਵਿੱਚ ਪਾਇਆ ਹੋਇਆ ਤੇ ਇਹਦੇ 'ਚ ਹਰੀ ਮਿਰਚ ਪਾਈ ਹੈ। ਤੇ ਮੈਂ ਇਹਨੂੰ ਫਲੇਵਰ ਪੁਦੀਨੇ ਦਾ ਦੇਣ ਲੱਗੀ, ਪੁਦੀਨਾ ਤੇ ਕੜ੍ਹੀ ਪੱਤਾ। ਕੜ੍ਹੀ ਪੱਤਾ ਮੇਰੇ ਕੋਲ ਇਸ ਟਾਈਮ ਹੈ ਨਹੀਂ ਸੀ, ਸੁੱਕਾ ਹੀ ਆ, ਪਰ ਅੱਜ ਕੱਲ੍ਹ ਇੰਡੀਆ ਵਿੱਚ ਸੀਜ਼ਨ ਆ ਕੜ੍ਹੀ ਪੱਤੇ ਦਾ ਵੀ ਤੇ ਪੁਦੀਨੇ ਦਾ ਵੀ, ਤੇ ਤੁਸੀਂ ਵੱਧ ਤੋਂ ਵੱਧ ਕੜ੍ਹੀ ਪੱਤੇ ਦੀ ਤੇ ਪੁਦੀਨੇ ਦੀ ਵਰਤੋਂ ਕਰੋ ਤਾਂ ਕਿ ਗਰਮੀ ਤੋਂ ਰਾਹਤ ਰਹਿੰਦੀ ਆ ਤੇ ਹਾਜ਼ਮਾ ਵੀ ਬਣਿਆ ਰਹਿੰਦਾ ਵਾ ਠੀਕ। ਪਰੌਂਠੇ ਖਾ ਕੇ ਤੁਹਾਨੂੰ ਖੱਟੇ ਖੱਟੇ ਡਕਾਰ ਜਾਂ ਕਿਸੇ ਤਰ੍ਹਾਂ ਦੀ ਬਦਹਜ਼ਮੀ ਨਹੀਂ ਹੋਊਗੀ। ਲਓ ਜੀ, ਆਪਾਂ ਇਹਨਾਂ ਨੂੰ ਮਿਕਸ ਕਰ ਲੈਂਦੇ ਆ। ਇਹਦੇ ਵਿੱਚ ਆਪਾਂ ਕੋਈ ਨਮਕ ਮਿਰਚ ਵਗੈਰਾ ਕੁਛ ਨਹੀਂ ਪਾਉਣਾ ਗਾ, ਕਿਉਂਕਿ ਮਿਰਚ ਆਪਣੀ ਹਰੀ ਪਾਈ ਹੋਈ ਆ ਤੇ ਨਮਕ ਆਪਣਾ ਆਟੇ ਦੇ ਵਿੱਚ ਆ। ਮੈਂ ਤਾਂ ਪੁਦੀਨਾ, ਹਰੀ ਮਿਰਚ ਤੇ ਪਿਆਜ਼ ਨੂੰ ਤਿੰਨਾਂ ਨੂੰ ਚੌਪ ਕਰ ਲਿਆ ਮੋਟਾ ਮੋਟਾ। ਤੇ ਹੁਣ ਆਪਾਂ ਇੱਧਰ ਲੈ ਲੈਂਦੇ ਜੀ ਆਪਣਾ ਆਟਾ।
10 ਮਿੰਟ ਨੂੰ ਰੈਸਟ ਰੱਖੇ ਨੂੰ ਹੋ ਗਏ। ਇੱਕ ਤਾਂ ਮੈਂ ਜਿਹੜਾ ਪਾਣੀ ਲਾ ਕੇ ਰੱਖਿਆ ਸੀ, ਉਹਨੇ ਸਾਰਾ ਪਾਣੀ ਆਪਣਾ ਸੋਖ ਲਿਆ। ਤੇ ਹੁਣ ਆਪਾਂ ਇਹਨੂੰ ਦਿੰਦੇ ਹਾਂ ਜੀ ਮੁੱਕੀ। ਹੁਣ ਪਾਣੀ ਲਾਉਣ ਦੀ ਲੋੜ ਨਹੀਂ। ਤੇ ਹੁਣ ਆਪਾਂ ਮਾੜਾ ਜਿਹਾ ਘਿਓ ਦਾ ਹੱਥ ਲਾਵਾਂਗੇ ਇੱਥੇ। ਥੋੜ੍ਹਾ ਜਿਹਾ ਘਿਓ ਲਾ ਕੇ, ਘਿਓ ਤਾਂ ਆਪਾਂ ਪਰੌਂਠੇ ਦੇ ਉੱਤੇ ਵੀ ਲਾਉਣਾ ਵਾ। ਜਦੋਂ ਤੁਸੀਂ 10 ਮਿੰਟਾਂ ਬਾਅਦ ਇਹਨੂੰ ਦੁਬਾਰਾ ਮਿਕਸ ਕਰੋਗੇ ਨਾ ਆਟੇ ਨੂੰ, ਜਦੋਂ ਤੁਸੀਂ ਪਾਣੀ ਜਿਹੜਾ ਮੈਂ, ਤਾਂ ਕਿ ਪਾਣੀ ਉਹ ਚੰਗੀ ਤਰ੍ਹਾਂ ਸੋਖ ਲੈਂਦਾ, ਤੇ ਉਸ ਤੋਂ ਬਾਅਦ ਤੁਸੀਂ ਆਟੇ ਨੂੰ ਬਣੇ ਹੋਏ ਨੂੰ ਦੇਖਿਓ ਵੀ ਬਹੁਤ ਹੀ ਜ਼ਿਆਦਾ ਸੋਹਣਾ ਆਟਾ ਬਣਦਾ ਵਾ। ਦੇਖੋ ਜੀ, ਆਪਣਾ ਆਟਾ ਕਿੰਨਾ ਸੋਹਣਾ ਬਣ ਗਿਆ। ਤੇ ਇਹਨੂੰ ਆਪਾਂ ਪਰਾਤ ਵਿੱਚ ਹੀ ਰੱਖ ਦਿੰਦੇ ਹਾਂ ਢੱਕ ਕੇ ਕੱਪੜੇ 'ਚ। ਹੁਣ ਆਪਾਂ ਸ਼ੁਰੂ ਕਰਾਂਗੇ ਪਰੌਂਠੀ ਬਣਾਉਣਾ। ਦੇਖੋ ਜੀ, ਮੈਂ ਤਾਂ ਆਟਾ ਗੁੰਨ੍ਹਣ ਦੇ ਟਾਈਮ ਤੇ ਵੀ ਕੱਪੜਾ ਵਿਛਾ ਕੇ ਰੱਖਦੀ ਹਾਂ। ਜਦੋਂ ਰੋਟੀ ਬਣਾਉਣੀ ਆ ਤੇ ਆਪਣਾ ਚਕਲਾ ਵੇਲਣਾ ਵੀ ਨਾ ਉਹ ਹੋਵੇ ਤੇ ਆਪਾਂ ਕੋਈ ਕੜਛੀ ਜਾਂ ਕੋਈ ਵੀ ਵੇਲਣਾ ਵਗੈਰਾ ਇੱਧਰ ਉੱਧਰ ਰੱਖਣਾ ਹੁੰਦਾ, ਤਾਂ ਕਿ ਉਦੋਂ ਵੀ ਆਪਣਾ ਇੱਧਰ ਉੱਧਰ ਨਾ ਜਾਵੇ। ਤੇ ਇਹਨੂੰ ਮੈਂ ਕੱਪੜੇ ਦੇ ਉੱਤੇ ਰੱਖ ਲੈਣਾ ਤਾਂ ਕਿ ਜਦੋਂ ਆਪਣਾ ਜਿੰਨਾ ਪੜੇਥਣ ਵਗੈਰਾ ਹੋਊਗਾ, ਉਹਨੂੰ ਆਪਾਂ ਸਿੰਕ ਵਿੱਚ ਝਾੜ ਸਕਦੇ ਤੇ ਕਲੀਨ ਕਰਨੀ ਥੋੜ੍ਹੀ ਸੈਲਫ ਸੌਖੀ ਹੋ ਜਾਂਦੀ ਹੈ। ਇੱਧਰ ਜੀ ਮੈਂ ਮਸਾਲਾ ਕੋਈ ਨਹੀਂ ਪਾਇਆ, ਉਹਦੇ ਮੇਰੇ ਕੋਲ ਪਰੌਂਠਾ ਮਸਾਲਾ ਸੀਗਾ, ਪਰ ਉਹਦੇ ਵਿੱਚ ਨਮਕ ਵਗੈਰਾ ਪਾਇਆ ਹੋਇਆ ਵਾ ਤੇ ਮੈਂ ਪਰੌਂਠਾ ਮਸਾਲਾ ਨਹੀਂ ਪਾਇਆ। ਤੁਸੀਂ ਪਾ ਵੀ ਸਕਦੇ ਆ। ਤੁਸੀਂ ਪਰੌਂਠੇ ਮਸਾਲੇ ਦੀ ਰੈਸਪੀ ਦੇਖਣੀ ਆ ਤੇ Navi purani sanjh ਦੇ ਉੱਤੇ ਨਾ ਪਰੌਂਠੇ ਮਸਾਲੇ ਦੀ ਰੈਸਪੀ ਪਾਈ ਹੋਈ ਆ ਤੇ ਤੁਸੀਂ ਉਹ ਵੀ ਪਾ ਸਕਦੇ ਆ, ਉਹ ਆਪਣੀ ਮਰਜ਼ੀ ਆ। ਲਓ ਜੀ, ਆਪਾਂ ਬਣਾਉਣੇ ਹੁਣ ਪਰੌਂਠਾ। ਜਦੋਂ ਆਪਾਂ ਪਨੀਰ ਦਾ ਪਰੌਂਠਾ ਬਣਾਉਣੇ ਹੁੰਦੇ ਆ, ਸਿੰਪਲ ਆਟਾ ਲੈ ਲੈਂਦੇ ਆ। ਇੱਕ ਆਪਾਂ ਇਹਦੇ ਵਿੱਚ ਘਿਓ ਜਿਹੜਾ ਹੈਗਾ ਨਾ, ਉਹ ਜੰਮਿਆ ਹੋਇਆ ਲੈਣਾ ਵਾ, ਪਿਘਲਿਆ ਹੋਇਆ ਨਹੀਂ ਲੈਣਾ ਗਾ। ਇਸ ਚੀਜ਼ ਦਾ ਧਿਆਨ ਜ਼ਰੂਰ ਰੱਖਿਓ। ਅਸੀਂ ਇੱਥੇ ਆਪਾਂ ਲੈ ਲਿਆ ਪੜੇਥਣ। ਇੱਕ ਤਾਂ ਆਪਾਂ ਇਹ ਹੁੰਦਾ ਕਿ ਆਪਾਂ ਇੱਕ ਆਹ ਪੇੜਾ ਲੈ ਲਿਆ, ਆਪਾਂ ਇਹਦੀ ਗੰਨੀ ਕਰ ਲਈ ਤੇ ਆਪਾਂ ਇਹਨੂੰ ਭਰ ਕੇ ਬਣਾਉਣੇ ਆ। ਉਹ ਤਾਂ ਹੁੰਦਾ ਜੀ ਸਿੰਗਲ ਪਰੌਂਠਾ। ਤੇ ਜਿਹੜਾ ਆਪਾਂ ਲੋਡਡ ਪਰੌਂਠਾ ਬਣਾਉਣਾ, ਇਹ ਤਾਂ ਇਹਦੇ ਵਿੱਚ ਭਰ ਕੇ ਦਾ ਬਣਾ ਸਕਦੇ ਆ ਆਪਾਂ ਇਹਨੂੰ, ਜੇ ਤੁਸੀਂ ਸਿੰਗਲ ਬਣਾਉਣਾ ਤਾਂ। ਫਿਰ ਇੱਧਰ ਆਪਾਂ ਗੈਸ ਨੂੰ ਔਨ ਕਰ ਲਈਏ। ਤਵਾ ਮੈਂ ਰੱਖ ਦਿੱਤਾ। ਤੇ ਆਹ ਤਾਂ ਜੀ ਬਣੂਗਾ ਆਪਣਾ, ਜਿਵੇਂ ਆਪਾਂ ਸਿੰਗਲ ਪਰੌਂਠਾ ਆਪਾਂ ਆਲੂ ਵਾਂਗੂ ਭਰ ਕੇ ਬਣਾ ਸਕਦੇ ਹਾਂ। ਇਹਦੇ ਵਿੱਚ ਪੈਂਦਾ ਥੋੜ੍ਹਾ, ਵੀ ਥੋੜ੍ਹਾ ਮਟੀਰੀਅਲ ਪੈਂਦਾ ਵਾ, ਕਿਉਂਕਿ ਜਦੋਂ ਆਪਾਂ ਜ਼ਿਆਦਾ ਮਟੀਰੀਅਲ ਪਾ ਲਾਂਗੇ ਤਾਂ ਫਿਰ ਇਹ ਬਾਹਰ ਨਿਕਲਦਾ ਸਿੰਗਲ ਦੇ ਨਾਲ। ਉਹਦੇ ਵਿੱਚ ਆਪਾਂ ਡਬਲ ਰੋਟੀ ਵੇਲ ਕੇ ਤੇ ਫਿਰ ਤੁਹਾਨੂੰ ਉਹਦਾ ਮੈਂ ਮੈਥਡ ਦੱਸੂਗੀ ਵੀ ਉਹਦਾ ਕਿਵੇਂ ਕਰਨਾ ਵਾ। ਆਹ ਤਾਂ ਆਪਾਂ ਸਿੰਗਲ ਜਿਵੇਂ ਆਮ ਬਣਾਉਣੇ ਹੁੰਦੇ ਆ ਨਾ, ਆਹ ਪਰੌਂਠਾ ਤਾਂ ਉਵੇਂ ਬਣਨਾ ਵਾ। ਇਹਨੂੰ ਆਪਾਂ ਇੱਧਰ ਰੱਖ ਲੈਂਦੇ ਹਾਂ, ਇਹਨੂੰ ਆਪਾਂ ਬਾਅਦ ਚ ਬਣਾਵਾਂਗੇ। ਹੁਣ ਮੈਂ ਤੁਹਾਨੂੰ ਦਿਖਾਉਣੀ ਆ। ਪਤਲੇ ਪਤਲੇ ਮਤਲਬ ਕਿ ਤੁਸੀਂ ਦੋ ਪੇੜੇ ਲੈ ਲੈਣੇ ਆ ਛੋਟੇ ਛੋਟੇ। ਉਹਦੀਆਂ ਆਪਾਂ ਦੋ ਰੋਟੀਆਂ ਵੇਲਣੀਆਂ, ਤਾਂ ਕਿ ਆਪਾਂ ਇਹਦੇ 'ਚ ਓਨਾ ਹੀ ਆਟਾ ਹੋਵੇ ਤੇ ਓਨਾ ਹੀ ਮਟੀਰੀਅਲ ਹੋਵੇ। ਆਟੇ ਨੂੰ ਢੱਕ ਕੇ ਰੱਖਿਓ ਤਾਂ ਕਿ ਉਹ ਉੱਤੇ ਪੇਪੜੀ ਜਿਹੀ ਨਾ ਵੱਜੇ। ਆਪਾਂ ਆਹ ਦੋ ਪੇੜੇ ਲੈ ਲੈਣੇ ਆ।
ਬਿਲਕੁਲ ਪਤਲੀਆਂ ਰੋਟੀਆਂ ਵੇਲ ਲਿਓ ਇਹਦੇ ਤੇ, ਤਾਂ ਕਿ ਆਪਾਂ ਇਹ ਲੋਡਡ ਪਰੌਂਠਾ ਬਣਾ ਰਹੇ ਹਾਂ। ਜਿੰਨੀ ਵੀ ਤੁਸੀਂ ਪਤਲੀ ਵੇਲ ਸਕਦੇ ਆ, ਰੋਟੀ ਨੂੰ ਵੱਧ ਤੋਂ ਵੱਧ ਵਧਾ ਲਿਓ, ਤਾਂ ਕਿ ਇਹ ਜੇ ਆਟਾ ਆਪਣਾ ਸਖਤ ਹੋਊਗਾ ਤਾਂ ਫਿਰ ਆਪਾਂ ਨੂੰ ਨਾ ਥੋੜ੍ਹੀ ਜਿਹੀ ਵੇਲਣੀ ਸੌਖੀ ਹੋ ਜਾਂਦੀ ਹੈ। ਆਪਾਂ ਥੋੜ੍ਹਾ ਥੋੜ੍ਹਾ ਹੱਥ ਨਾਲ ਵਧਾ ਲੈਂਦੇ ਹਾਂ ਜੀ ਇਹਨਾਂ ਨੂੰ, ਤਾਂ ਕਿ ਬਿਲਕੁਲ ਪਤਲੀ ਹੋਵੇ ਲੇਅਰ ਇਹਦੀ। ਤੁਹਾਨੂੰ ਜਿੱਥੋਂ ਵੀ ਕਿਤੇ ਮਾੜੀ ਮੋਟੀ ਮੋਟੀ ਲੱਗਦੀ ਆ। ਆਪਾਂ ਆਹ ਦੋ ਰੋਟੀਆਂ ਵੇਲ ਲਈਆਂ। ਇੱਧਰ ਆਪਣਾ ਤਵਾ ਵੀ ਗਰਮ ਹੁੰਦਾ ਵਾ ਤੇ ਇੱਧਰ ਆਪਾਂ ਜਿਹੜਾ ਆਪਣਾ ਜੰਮਿਆ ਹੋਇਆ ਘਿਓ ਆ, ਆਪਾਂ ਉਹ ਲਾ ਲੈਣਾ ਪਹਿਲਾਂ। ਇੱਕ ਵਾਰੀ ਤੁਸੀਂ ਉਹ ਘਿਓ ਲਾ ਲਿਓ। ਆਪਾਂ ਉੱਤੇ ਤਲਣਾ ਨਹੀਂ ਇਹਨੂੰ, ਉੱਪਰ ਘਿਓ ਲਾ ਕੇ ਨਹੀਂ ਤਲਣਾ, ਆਪਾਂ ਇਸ ਤਰੀਕੇ ਨਾਲ ਘਿਓ ਲਾਉਣਾ ਵਾ, ਤਾਂ ਕਿ ਘਿਓ ਆ ਜਿਹੜਾ ਇੱਕ ਤਰ੍ਹਾਂ ਦੀ ਜਿਹੜੇ ਪਨੀਰ ਆ ਉਹ ਸਬਜ਼ੀ ਵਾਂਗੂ ਹੀ ਬਣ ਜਾਵੇ ਅੰਦਰ। ਇਸੇ ਘਿਓ ਨਾਲ ਹੀ ਪੱਕ ਜੂਗਾ ਉਹ। ਦੋਨੇ ਰੋਟੀਆਂ ਦੇ ਇੱਕ ਇੱਕ ਪਾਸੇ ਆਪਾਂ ਘਿਓ ਲਾ ਲੈਣਾ। ਤੇ ਇੱਥੇ ਆਪਾਂ ਪਾ ਲੈਣਾ ਜੀ ਹੁਣ ਕਾਫੀ ਸਾਰਾ ਮਟੀਰੀਅਲ, ਜਿੰਨਾ ਵੀ ਤੁਸੀਂ ਪਾਉਣਾ ਚਾਹੁੰਦੇ ਆ, ਪੂਰਾ ਰੋਟੀ ਨੂੰ ਭਰ ਲਓ। ਲਓ ਜੀ, ਆਪਾਂ ਇਹਨੂੰ ਪੂਰਾ ਭਰ ਲਿਆ ਤੇ ਦੂਜੀ ਰੋਟੀ ਆਪਾਂ ਇਹਦੇ ਉੱਤੇ ਰੱਖ ਦੇਣੀ ਆ। ਜਿਵੇਂ ਆਪਾਂ ਪਹਿਲਾਂ ਸਮੇਂ ਵਿੱਚ ਦੋ ਜੋੜ ਕੇ ਰੋਟੀਆਂ ਲਾਹੁੰਦੇ ਹੁੰਦੇ ਸੀ ਨਾ, ਹੁਣ ਵੀ ਲਾਹੁੰਦੇ ਆ, ਮਤਲਬ ਕਿ ਕਈਆਂ ਨੂੰ ਆਪੋ ਆਪਣੀ ਪਸੰਦ ਹੁੰਦੀ ਆ, ਪਰ ਜਿਵੇਂ ਆਪਾਂ ਜੋੜ ਕੇ ਲਾਹੁੰਦੇ ਆ ਤੇ ਮੁੜ ਕੇ ਜਦੋਂ ਆਪਾਂ ਰਾੜ੍ਹਦੇ ਆ ਤੇ ਇਕੱਲੀ ਇਕੱਲੀ ਹੋ ਜਾਂਦੀ ਆ ਤੇ ਵਿੱਚੋਂ ਮਟੀਰੀਅਲ ਵੀ ਉਵੇਂ ਦਿਸਦਾ, ਆਪਾਂ ਉਹ ਚੀਜ਼ ਨਹੀਂ ਕਰਨੀ। ਇੱਥੇ ਮੈਂ ਤੁਹਾਨੂੰ ਹੋਰ ਨਵਾਂ ਤਰੀਕਾ ਦੱਸੂੰਗੀ। ਇੱਕ ਵਾਰ ਤਾਂ ਇਹਨਾਂ ਨੂੰ ਕੰਨੀਆਂ ਨੂੰ ਇੱਦਾਂ ਨਾਲ ਜੋੜ ਲੈਣਾ ਤੇ ਮੁੜ ਕੇ ਇਹਨੂੰ ਚੰਗੀ ਤਰ੍ਹਾਂ ਵੇਲ ਲੈਣਾ, ਕੰਨੀਆਂ ਦੇ ਵਿੱਚੋਂ ਮਿਕਸ ਹੋ ਜਾਣਾ। ਇਹਨੂੰ ਪੂਰੇ ਤਵੇ ਦੇ ਨਾਪ ਦੀ, ਇਹ ਚਕਲੇ ਵੇਲਣੇ ਦੇ ਨਾਪ ਦੀ ਪਤਲੀ ਕਰਕੇ ਕਰ ਲੈਣਾ। ਆਪਾਂ ਇਹਨੂੰ ਐਂ ਨਹੀਂ ਪਾਉਣਾਗਾ। ਅਗਲਾ ਪ੍ਰੋਸੈਸ ਤੁਹਾਨੂੰ ਮੈਂ ਦੱਸਦੀ ਹਾਂ। ਜੇ ਆਪਣੇ ਬਿਲਕੁਲ ਕੰਨੀਆਂ ਜੁੜ ਗਈਆਂ ਤੇ ਆਪਾਂ ਕਿੰਨਾ ਮਟੀਰੀਅਲ ਭਰਿਆ ਹੋਇਆ ਵਾ, ਇਸ ਥਾਂ ਤੇ ਆਪਾਂ ਇਹ ਲੇਅਰ ਵਾਲਾ ਵੀ ਕਰਨਾ ਵਾ। ਇਸ ਥਾਂ ਤੇ ਆਪਾਂ ਇੱਥੇ ਇਹਦੇ ਟੱਕ ਲਾ ਦੇਣਾ ਸੈਂਟਰ ਦੇ ਵਿੱਚ। ਸੈਂਟਰ ਦੇ ਵਿੱਚ ਇੱਧਰ ਨੂੰ ਕਰ ਲਓ, ਇੱਧਰ ਨੂੰ ਕਰ ਲਓ, ਠੀਕ ਹੈ। ਇੱਕ ਇੱਕ ਟੱਕ ਆਪਾਂ ਇੱਥੇ ਲਾ ਦੇਣਾ ਲਾਸਟ ਤੇ ਓਨਾ ਹੀ ਸੈਂਟਰ 'ਚ ਫੇਰ ਛੱਡ ਲਓ, ਫਿਰ ਇੱਧਰ ਵੀ ਲਾ ਲਓ। ਇਵੇਂ ਜਿਹੇ ਇੱਧਰ ਲਾਉਣਾ ਵਾ ਕਿ ਇੱਕ ਤਾਂ ਜਿਹੜਾ ਆਪਾਂ ਆਟੇ ਵਿੱਚ ਨਮਕ ਪਾਇਆ ਨਾ, ਤੇ ਉਹ ਸਾਰਾ ਵਿੱਚ ਰਚੂਗਾ ਤੇ ਇਹ ਲੇਅਰਾਂ ਵਾਲਾ ਬਣੂਗਾ। ਇੱਥੇ ਤੁਸੀਂ ਚਾਹੇ ਤਾਂ ਘਿਓ ਵੀ ਲਾ ਸਕਦੇ ਆ ਤੇ ਚਾਹੇ ਤੁਸੀਂ ਸੁੱਕਾ ਆਟਾ ਵੀ ਲਾ ਸਕਦੇ ਆ। ਇੱਦਾਂ ਇੱਦਾਂ ਸੁੱਕਾ ਆਟਾ ਰੋਲ ਲਓ ਤਾਂ ਕਿ ਆਪਾਂ ਇਹਦੀਆਂ ਲੇਅਰਾਂ ਵੀ ਬਣ ਜਾਣ। ਤੁਸੀਂ ਇੱਕ ਪਾਸਿਓਂ ਇੱਧਰੋਂ ਮੋੜ ਲੈਣਾ, ਇਹ ਇੱਧਰੋਂ ਮੋੜ ਲੈਣਾ। ਇਹਨੂੰ ਮੋੜ ਕੇ ਇੱਥੇ ਚਾਹੇ ਤੁਸੀਂ ਥੋੜ੍ਹਾ ਜਿਹਾ ਘਿਓ ਲਾ ਲਓ। ਜੇ ਤੁਸੀਂ ਇਹਨੂੰ ਮੋੜਿਆ ਨਾ ਤੇ ਇਹਨੂੰ ਅੰਦਰਲੇ ਪਾਸੇ ਕਰ ਦਿਓ ਇਸ ਥਾਂ ਤੇ। ਤੁਸੀਂ ਫਿਰ ਇਹਦੇ ਤੇ ਚਾਹੇ ਥੋੜ੍ਹਾ ਜਿਹਾ ਸੁੱਕਾ ਆਟਾ ਲਾ ਲਓ। ਲੇਅਰ ਇਹਨੂੰ ਚੱਕੋ ਤੇ ਇਹਦੇ ਉੱਤੇ ਰੱਖ ਦਿਓ, ਇਹਨੂੰ ਇਹਦੇ ਉੱਤੇ ਰੱਖ ਦਿਓ। ਤੇ ਇੱਥੇ ਤੁਸੀਂ ਫਿਰ ਮਾੜਾ ਜਿਹਾ ਘਿਓ ਇਹਨੂੰ ਫਿਰ ਲਾ ਲਓ। ਤੇ ਇੱਧਰੋਂ ਆਪਾਂ ਜਿਹੜੀ ਸਾਈਡ ਵਾਲੀ ਇੱਧਰਲੇ ਪਾਸੇ ਵਾਲੀ ਆ ਗਈ ਆ, ਇਵੇਂ ਜਿਹੇ ਆਪਾਂ ਇਹਨੂੰ ਸ਼ੁਰੂ ਕਰ ਦੇਣਾ। ਪਹਿਲਾਂ ਇੱਧਰਲੇ ਪਾਸੇ ਚੱਕਣਾ ਇਹਨੂੰ, ਜਿਹੜੀ ਆਪਾਂ ਕਟਿੰਗ ਕੀਤੀ ਆ, ਫਿਰ ਆਪਾਂ ਇੱਧਰਲੇ ਪਾਸੇ ਚੱਕਣਾ। ਇਹਦੇ ਤੇ ਆਟਾ ਵੀ ਲਾ ਸਕਦੇ ਆ ਤੇ ਥੋੜ੍ਹਾ ਜਿਹਾ ਘਿਓ ਵੀ ਲਾ ਸਕਦੇ ਆ। ਜੇ ਆਪਾਂ ਆਟਾ ਲਾ ਲਿਆ ਤੇ ਇਹਨੂੰ ਆਪਾਂ ਅੰਦਰਲੇ ਪਾਸੇ ਕਰ ਦਿੱਤਾ। ਤੇ ਇੱਥੇ ਇਹਦੇ ਥੋੜ੍ਹੇ ਜਿਹੇ ਤੁਸੀਂ ਲਾਓ ਘਿਓ। ਜਿਹੜੀ ਆਹ ਤੁਹਾਡੀ ਹੈਗੀ ਵੇਲੀ ਹੋਈ ਰੋਟੀ ਇਕੱਠੀ ਕੀਤੀ ਹੋਈ ਆ, ਇਹਨੂੰ ਇਸ ਥਾਂ ਤੇ ਕਰ ਲਓ ਤੇ ਇਹਨੂੰ ਇੱਧਰ ਨੂੰ ਰੱਖੋ। ਆਹ ਪਰੌਂਠਾ ਬਣ ਗਿਆ ਤੇ ਨਾਲੇ ਆਪਣਾ ਜਿਹੜਾ ਨਮਕ ਆ, ਆਟਾ ਗੁੰਨ੍ਹਿਆ ਹੋਇਆ ਤੇ ਨਮਕ ਸਾਰਾ ਆਟੇ ਦੀਆਂ ਵੀ ਲੇਅਰਾਂ ਵਿੱਚ ਆ ਜਾਣੇ, ਆਟਾ ਨਾ ਬਣੇ ਆ। ਜੇ ਤਾਂ ਤੁਸੀਂ ਕੋਈ ਪੇਪਰ ਰੱਖ ਕੇ ਵੇਲਣਾ ਤਾਂ ਪੇਪਰ ਰੱਖ ਕੇ ਵੀ ਵੇਲ ਸਕਦੇ। ਜੇ ਤਾਂ ਤੁਹਾਡਾ ਆਟਾ ਸਖਤ ਹੀ ਆ, ਫਿਰ ਤਾਂ ਤੁਹਾਨੂੰ ਪੇਪਰ ਵਗੈਰਾ ਰੱਖਣ ਦੀ ਲੋੜ ਨਹੀਂ, ਇਹਨੇ ਨਹੀਂ ਚਿਪਕਣਾ ਨਾਲ। ਤੇ ਜੇ ਤੁਹਾਡਾ ਆਟਾ ਥੋੜ੍ਹਾ ਨਰਮ ਆ, ਮਤਲਬ ਕਿ ਢਿੱਲਾ ਪੈ ਗਿਆ, ਤੇ ਫਿਰ ਤੁਸੀਂ ਕੋਈ ਪੋਣਾ ਜਾਂ ਪੇਪਰ ਰੱਖ ਕੇ ਇਹਨੂੰ ਵੇਲ ਲਿਓ। ਜੀ ਇਹਨੂੰ ਆਪਾਂ ਇਸ ਤਰੀਕੇ ਨਾਲ ਹੌਲੀ ਹੌਲੀ ਪੋਲੇ ਹੱਥਾਂ ਦੇ ਨਾਲ ਵੇਲ ਲੈਣਾ, ਤਾਂ ਕਿ ਆਪਣਾ ਮਟੀਰੀਅਲ ਵੀ ਬਾਹਰ ਨਾ ਆਵੇ, ਆਪਣੇ ਇਹਨੂੰ ਚਿਪਕੇ ਵੀ ਨਾ। ਜੀ ਇੱਥੇ ਥੋੜ੍ਹਾ ਜਿਹਾ ਪੋਣਾ ਵਿਛਾ ਲੈਣੀ ਆ, ਤਾਂ ਕਿ ਆਪਣਾ ਮਟੀਰੀਅਲ ਕਾਫੀ ਭਰਿਆ ਹੋਇਆ ਵਾ। ਇਸ ਤਰੀਕੇ ਨਾਲ ਦੇਖੋ ਜੀ, ਓਨਾ ਆਟਾ ਹੁੰਦਾ ਤੇ ਓਨਾ ਹੀ ਆਪਣਾ ਮਟੀਰੀਅਲ ਹੁੰਦਾ ਵਾ। ਲੋਡਡ ਪਰੌਂਠਾ, ਨਾਲੇ ਤਾਂ ਇਹਦੀਆਂ ਲੇਅਰਾਂ ਬਣਦੀਆਂ ਨੇ ਤੇ ਨਾਲੇ ਇਹਦੇ ਵਿੱਚ ਤੁਸੀਂ ਇਹਨੂੰ ਜਿੰਨਾ ਮਰਜ਼ੀ ਪਤਲਾ ਵੇਲ ਲਓ ਤੇ ਕੋਈ ਮਟੀਰੀਅਲ ਬਾਹਰ ਨਹੀਂ ਆਊਗਾ ਇਹਦਾ। ਤਾਂ ਪੋਣਾ ਰੱਖਣ ਦਾ ਇਹ ਹੁੰਦਾ ਕਿ ਆਪਣਾ ਇਹ ਚਕਲੇ ਦੇ ਨਾਲ ਚਿਪਕਦਾ ਨਹੀਂ ਜੀ। ਪੂਰਾ ਪਤਲਾ ਕਰ ਲੈਣਾ ਇਹਨੂੰ। ਜੇ ਤੁਹਾਨੂੰ ਮਾੜਾ ਮੋਟਾ ਮੋਟਾ ਲੱਗਦਾ ਤੇ ਹੱਥ ਦੇ ਨਾਲ ਇਹਨੂੰ ਬਿਲਕੁਲ ਪਤਲਾ ਕਰ ਦਿਓ। ਬਿਲਕੁਲ ਮਟੀਰੀਅਲ ਨਹੀਂ ਬਾਹਰ ਨਿਕਲਦਾ, ਜਿੱਦਾਂ ਮਰਜ਼ੀ ਚੱਕੀ ਫਿਰੋ ਇਹਨੂੰ। ਤੇ ਆਪਣਾ ਇੱਥੇ ਗੈਸ ਤਵਾ ਗਰਮ ਹੋ ਗਿਆ ਤੇ ਹੁਣ ਆਪਾਂ ਇਹਨੂੰ ਤਵੇ ਤੇ ਪਾ ਦਿੰਦੇ ਹਾਂ। ਉੱਪਰ ਘਿਓ ਨਹੀਂ ਲਾਉਣਾ ਇਹਦੇ, ਇਹਨੂੰ ਆਪਾਂ ਉੱਦਾਂ ਹੀ ਰਾੜਨਾ ਵਾ। ਤੇ ਫਿਰ ਘਿਓ ਆਪਾਂ ਵਿੱਚ ਲਾਤਾ ਤੇ ਉਹ ਸਾਰਾ ਜਿਹੜਾ ਘਿਓ ਹੁੰਦਾ ਵਾ, ਉਹ ਪਨੀਰ 'ਚ ਸੋਖ ਲੈਂਦਾ। ਪਨੀਰ ਦਾ ਜਿਹੜਾ ਪਿਆਜ਼ ਪਾਇਆ ਹੋਇਆ ਵਾ, ਉਹਨੇ ਸੋਖ ਲੈਣਾ। ਹਲਦੀ ਪਾਉਣੀ, ਪੀਲਾ ਰੰਗ ਦਿਖਾਉਣਾ ਤਾਂ ਹਲਦੀ ਵੀ ਪਾ ਸਕਦੇ ਆ। ਜੇ ਆਪਾਂ ਖੁਰਚਣਾ ਲਈਏ ਤੇ ਪਲਟ ਪਲਟ ਕੇ ਇਹਨੂੰ ਰਾੜਦੇ ਆ, ਮਟੀਰੀਅਲ ਬਾਹਰ ਨਹੀਂ ਆਉਂਦਾ। ਤੁਹਾਨੂੰ ਇੱਕ ਮੈਂ ਹੋਰ ਬਣਾ ਕੇ ਦਿਖਾ ਦਿੰਦੀ ਆ। ਇਹਨੂੰ ਆਪਾਂ ਰਾੜਦੇ ਆ ਜਦ ਤੱਕ। ਲਓ ਜੀ, ਆਪਾਂ ਬਿਨਾਂ ਘਿਓ ਲਾਏ ਉੱਪਰੋਂ, ਉੱਪਰ ਜਦੋਂ ਘਿਓ ਲਾਉਣੇ ਤਾਂ ਧੂੰਆਂ ਬਹੁਤ ਨਿਕਲਦਾ। ਤੇ ਆਪਾਂ ਇਸ ਤਰੀਕੇ ਨਾਲ ਘਿਓ ਵੀ ਲਾ ਲਿਆ ਤੇ ਉਹ ਵੀ ਅੰਦਰ ਅੰਦਰ ਪਨੀਰ ਦੇ ਵਿੱਚ ਰਚ ਗਿਆ ਤੇ ਨਮਕ ਵੀ ਇਹਦੇ ਸਾਰੇ ਪਾਸੇ ਆ ਜਾਂਦਾ ਤੇ ਇਹਦੀਆਂ ਬਹੁਤ ਸੋਹਣੀਆਂ ਲੇਅਰਾਂ ਬਣਦੀਆਂ ਨੇ ਪਰੌਂਠੇ ਦੀਆਂ। ਮੈਂ ਤੁਹਾਨੂੰ ਖੋਲ੍ਹ ਕੇ ਦਿਖਾ ਦੂੰਗੀ। ਜਿਵੇਂ ਆਪਣਾ ਲੱਛਾ ਪਰੌਂਠਾ ਹੁੰਦਾ ਨਾ, ਇਸ ਤਰੀਕੇ ਦਾ ਪਰੌਂਠਾ ਬਣ ਜਾਂਦਾ ਹੈ। ਇਹਨੂੰ ਲੋਡਡ ਪਰੌਂਠਾ ਜਿੰਨਾ ਕਿ, ਤਾਂ ਕਿ ਆਪਾਂ ਇਹਦੇ 'ਚ ਬਹੁਤ ਪਨੀਰ ਦਾ ਲੋਡ ਕਰ ਦਿੰਦੇ ਆ ਮਟੀਰੀਅਲ ਦਾ। ਦੇਖੋ ਜੀ, ਕਿੰਨਾ ਸੋਹਣਾ ਆਪਣੀ ਪਰੌਂਠੀ ਬਣੀ ਆ। ਇੱਕ ਮੈਂ ਤੁਹਾਨੂੰ ਹੋਰ ਦਿਖਾਉਂਦੇ ਆ।
ਘਿਓ ਆਪਾਂ ਜੰਮਿਆ ਹੋਇਆ ਲੈਣਾ। ਜਿਹਨੂੰ ਰੋਟੀ ਨੂੰ ਵੇਲ ਲੈਣਾ ਆਪਾਂ, ਦੋ ਪੇੜੇ ਲੈ ਲਏ ਆ ਇੱਕੋ ਜਿਹੇ। ਰੋਟੀ ਪੂਰੀ ਬਰੀਕ ਪਤਲੀ ਵੇਲਣੀ ਆ, ਜਿੰਨੀ ਵੀ ਵਧਾ ਸਕਦੇ ਹੋ ਤੁਸੀਂ ਓਨੀ ਵਧਾ ਦਿਓ। ਬਿਲਕੁਲ ਪਤਲੀ ਰੋਟੀ। ਜੋੜ ਕੇ ਤਾਂ ਆਪਾਂ ਬਹੁਤ ਵਾਰੀ ਬਣਾਏ ਹੋਣੇ ਆ ਤੁਸੀਂ, ਪਰ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਦੇਖਿਓ। ਲਓ ਜੀ, ਆਪਾਂ ਪੂਰੀਆਂ ਦੋਨੇ ਰੋਟੀਆਂ ਪਤਲੀਆਂ ਵੇਲ ਲਈਆਂ, ਦੋਨਾਂ ਦੇ ਉੱਤੇ ਘਿਓ ਲਾ ਦਿੰਦੇ ਆ। ਜੰਮਿਆ ਹੋਇਆ ਘਿਓ ਲਾਉਣਾ, ਇਹਦੇ ਤੇ ਵੀ ਲਾ ਲਓ ਤੁਸੀਂ, ਤੇ ਜਿਹੜੀ ਆਪਾਂ ਰੋਟੀ ਇੱਧਰ ਵੇਲ ਕੇ ਰੱਖੀ ਆ ਉਹਦੇ ਤੇ ਵੀ ਲਾ ਲਓ। ਇੱਕ ਇੱਕ ਪਾਸੇ ਆਪਾਂ ਅੰਦਰਲੇ ਪਾਸੇ ਘਿਓ ਲਾਉਣਾ ਇਹਦਾ। ਘਿਓ ਨੂੰ ਚੰਗੀ ਤਰ੍ਹਾਂ ਲਾ ਲਿਆ। ਹੁਣ ਆਪਾਂ ਨੂੰ ਘਿਓ ਦੀ ਲੋੜ ਨਹੀਂ ਬਾਕੀ ਦੀ। 50 ਗ੍ਰਾਮ ਪਨੀਰ ਦੇ ਵਿੱਚ ਤਿੰਨ ਪਰੌਂਠੇ ਬਣ ਜਾਂਦੇ ਆ, ਇਹ ਲੋਡਡ ਪਰੌਂਠੇ। ਲਓ ਜੀ, ਆਪਾਂ ਪੂਰਾ ਫੁੱਲ ਭਰ ਲੈਂਦੇ ਆ। ਤੁਸੀਂ ਜਿੰਨਾ ਮਰਜ਼ੀ ਪਾ ਲਓ, ਜਿੰਨਾ ਮਰਜ਼ੀ, ਬਿਲਕੁਲ ਬਾਹਰ ਨਹੀਂ ਨਿਕਲੂਗਾ। ਲਓ ਜੀ, ਆਪਾਂ ਆਹ ਪੂਰਾ ਮਟੀਰੀਅਲ ਪਾ ਲਿਆ। ਤੇ ਇਹ ਤੋਂ ਬਾਅਦ ਆਪਾਂ ਉੱਪਰ ਅਗਲੀ ਰੋਟੀ ਰੱਖ ਦਿੱਤੀ ਆ। ਇਹਨਾਂ ਨੂੰ ਹੱਥ ਦੇ ਨਾਲ ਸਾਈਡਾਂ ਨੂੰ ਜੋੜ ਲਓ। ਜਿਹੜੀਆਂ ਸਾਈਡਾਂ ਨੇ, ਹੱਥ ਦੇ ਨਾਲ ਇੱਕ ਵਾਰੀ ਨਾ ਸਾਰਾ ਇੱਦਾਂ ਇਹਨੂੰ ਫੈਲਾ ਲਿਓ, ਤਾਂ ਕਿ ਸਾਈਡਾਂ ਕੋਲੋਂ ਥੋੜ੍ਹਾ ਜਿਹਾ ਰਹਿ ਜਾਂਦਾ ਹੁੰਦਾ ਜਦੋਂ ਆਪਾਂ ਡਬਲ ਰੋਟੀ ਬਣਾਉਂਦੇ ਆ ਨਾ। ਵੇਲਣੇ ਨਾਲ ਇੱਥੇ ਵੇਲਦੇ ਆ ਇਹਨੂੰ, ਬਿਲਕੁਲ ਤਵੇ ਦੇ ਨਾਲ, ਇਹ ਵੇਲਣੇ ਦੇ, ਚਕਲੇ ਦੇ ਨਾਲ ਦੇ ਨਾਪ ਦੀ ਕਰ ਲਿਓ, ਬਿਲਕੁਲ ਪਤਲੀ, ਤੇ ਸਾਈਡਾਂ ਜੁੜੀਆਂ ਹੋਣ ਚੰਗੀ ਤਰ੍ਹਾਂ। ਇਸ ਥਾਂ ਤੇ ਫਿਰ ਆਪਾਂ, ਮੈਂ ਤੁਹਾਨੂੰ ਦੱਸਦੀ ਹਾਂ ਜੀ, ਉਹੀ ਦੁਬਾਰਾ ਫਿਰ ਆਪਾਂ ਪ੍ਰੋਸੈਸ ਕਰਨਾ ਕਰਦ ਦੇ ਨਾਲ। ਇੱਕ ਵਾਰ ਮੈਂ ਹੁਣ ਤੁਹਾਨੂੰ ਚੱਕ ਕੇ ਦਿਖਾ ਦਿੰਦੀ ਹਾਂ। ਪਹਿਲਾਂ ਇੱਧਰੋਂ ਸੈਂਟਰ 'ਚੋਂ ਕੱਟ ਲਾਉਣਾ, ਇੱਧਰੋਂ ਲਾ ਲੈਣਾ ਕੱਟ, ਇੱਧਰੋਂ ਕੱਟ ਲਾ ਲੈਣਾ। ਜਿੱਦਾਂ ਆਪਾਂ ਪੀਜ਼ਾ ਕੱਟਦੇ ਹੁੰਦੇ ਆ, ਵਿਚਾਲਾ ਵਿਚਾਲਾ ਰਹਿ ਜਾਣਾ। ਤੇ ਉੱਧਰੋਂ ਆਪਾਂ ਇੱਕ ਸਾਈਡ ਤੋਂ ਇੱਧਰੋਂ ਕੱਟ ਲੈਣਾ, ਇੱਕ ਸਾਈਡ ਤੋਂ ਆਪਾਂ ਇੱਧਰੋਂ ਕੱਟ ਲੈਣਾ। ਇਵੇਂ ਜੇ ਕਰੀਏ ਇੱਧਰਲੇ ਪਾਸੇ ਇੱਕ ਸਾਈਡ ਇੱਧਰੋਂ ਕੱਟ ਲੈਣੀ ਆ, ਜਿਹੜਾ ਵਿਚਾਲੜਾ ਹਿੱਸਾ ਵਾ ਉਹ ਨਹੀਂ ਕੱਟਣਾ ਵਾ, ਦੋਨੇ ਪਾਸੇ ਲਾ ਲੈਣੇ। ਤੇ ਇੱਧਰੋਂ ਆਪਾਂ ਜਦੋਂ ਇੱਧਰਲੇ ਪਾਸਿਓਂ ਆ ਜਿਹੜੀ ਆਪਣੀ, ਪਹਿਲਾਂ ਆਹ ਚੱਕ ਲੈਣਾ, ਇਹਦੇ ਉੱਤੇ ਪਹਿਲਾਂ ਤਾਂ ਆਪਾਂ ਸੁੱਕਾ ਆਟਾ ਬਰੂਰਨਾ ਸਾਰੇ ਦੇ ਉੱਤੇ, ਥੋੜ੍ਹਾ ਥੋੜ੍ਹਾ ਨਾ ਸੁੱਕਾ ਆਟਾ ਬਰੂਰ ਦਿਓ। ਹੁਣ ਇਹਦੇ ਉੱਤੇ ਘਿਓ ਲਾਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਆਪਾਂ ਘਿਓ ਦੋਨੇ ਰੋਟੀਆਂ ਨੂੰ ਲਾ ਚੁੱਕੇ ਹਾਂ। ਹੁਣ ਆਪਾਂ ਇੱਧਰਲਾ ਪਾਸਾ ਚੱਕਿਆ, ਫਿਰ ਆਪਾਂ ਇੱਧਰਲਾ ਪਾਸਾ ਚੱਕਿਆ, ਇਹਨੂੰ ਐਂ ਰੱਖ ਲਿਆ। ਜਦੋਂ ਇਹ ਇਸ ਤਰੀਕੇ ਨਾਲ ਬਣ ਜਾਂਦਾ ਤੇ ਮੁੜ ਕੇ ਇਹਨੂੰ ਚੱਕ ਲਓ। ਇੱਥੇ ਤੁਸੀਂ ਇਹਦੇ ਤੇ ਸੁੱਕਾ ਆਟਾ ਹੀ ਲਾਓ, ਘਿਓ ਬੇਸ਼ੱਕ ਦੀ ਨਾ ਲਾਓ। ਇਵੇਂ ਜਿਹੀ ਫਿਰ ਇਹਨੂੰ ਇਹਦੇ ਉੱਤੇ ਇੱਦਾਂ ਰੱਖ ਲਓ, ਫਿਰ ਇਹਦੇ ਉੱਤੇ ਸੁੱਕਾ ਆਟਾ ਲਾ ਦਿਓ। ਫਿਰ ਜਿਹੜਾ ਆਹ ਲਾਸਟ ਤੱਕ, ਜਿਹੜਾ ਲਾਸਟ ਵਾਲਾ ਹੈਗਾ, ਫਿਰ ਪਹਿਲਾਂ ਇਹਨੂੰ ਕਰ ਲੈਣਾ। ਇੱਧਰੋਂ ਕਰੋ, ਇੱਧਰੋਂ ਚੱਕ ਲਿਆ ਨਾ, ਤਾਂ ਕਿ ਇਹਦੀਆਂ ਲੇਅਰਾਂ ਸੁੱਕੇ ਆਟੇ ਦੇ ਨਾਲ ਹੀ ਖੁੱਲਣਗੀਆਂ। ਲਓ ਜੀ, ਇਹਨੂੰ ਪਹਿਲਾਂ ਇੱਧਰ ਮੋੜ ਲੈਣਾ ਤੇ ਮੁੜ ਕੇ ਜਿਹੜਾ ਆਪਣਾ ਆਹ ਮਟੀਰੀਅਲ ਆ, ਇਹਨੂੰ ਆਪਾਂ ਇਸ ਤਰੀਕੇ ਨਾਲ ਕਰ ਲੈਣਾ। ਜਿਹੜਾ ਆਪਣਾ ਇੱਧਰਲਾ ਹੈਗਾ, ਇਹਨੂੰ ਇੱਦਾਂ ਮੋੜ ਲੈਣਾ। ਆਹ ਆਪਣਾ ਬਣ ਜਾਊਗਾ ਤੇ ਮੁੜ ਕੇ ਆਪਾਂ ਇਹਨੂੰ ਚੌਰਸ ਵੇਲ ਲੈਣਾ।
ਇਸ ਤਰੀਕੇ ਨਾਲ ਬਣਾਉਣਾ ਜੀ ਆਪਾਂ ਪਰੌਂਠੇ ਨੂੰ। ਤੇ ਇੱਥੇ ਰੱਖੋ ਜੀ ਤੁਸੀਂ ਕੱਪੜਾ, ਜਦੋਂ ਤੁਸੀਂ ਹੁਣ ਵੇਲਣਾ ਵਾ। ਪਹਿਲਾਂ ਆਪਾਂ ਨੂੰ ਕੱਪੜਾ ਰੱਖਣ ਦੀ ਲੋੜ ਨਹੀਂ ਹੁੰਦੀ ਗੀ, ਤਾਂ ਕਿ ਹੁਣ ਇਹ ਕਾਫੀ ਭਾਰਾ ਹੋ ਜਾਂਦਾ। ਪਹਿਲਾਂ ਤਾਂ ਇਹਨੂੰ ਹੱਥ ਦੇ ਨਾਲ ਹੀ ਐਂ ਦਬਾਇਓ, ਥੋੜ੍ਹੀ ਜਿਹੀ ਗੰਨੀ ਕਰ ਲਿਓ। ਰੋਟੀ ਵੇਲੇ ਗੰਨੀ ਕਰਦੇ ਹੁੰਦੇ ਆ। ਤੇ ਹੁਣ ਆਪਾਂ ਇਹਨੂੰ ਪੋਲੇ ਪੋਲੇ ਹੱਥਾਂ ਦੇ ਨਾਲ ਹੌਲੀ ਹੌਲੀ ਕਰਕੇ ਵੇਲ ਦਿੰਦੇ ਆ, ਮਟੀਰੀਅਲ ਬਾਹਰ ਨਾ ਆਵੇ। ਹੁਣ ਇਹਨੇ ਬਹੁਤ ਸੌਖਾ ਵੇਲ ਜਾਣਾ ਤੇ ਬਿਲਕੁਲ ਨਹੀਂ ਬਾਹਰ ਆਉਂਦਾ। ਬਹੁਤ ਵਧੀਆ ਬਣਨਗੀਆਂ। ਬਿਲਕੁਲ ਪਤਲਾ ਕਰ ਦਿਓ ਹੁਣ ਤਵੇ ਦੇ ਇਹਦੇ ਨਾਪ ਦਾ। ਇਸ ਤਰੀਕੇ ਦੇ ਨਾਲ ਨਮਕ ਪਾਉਂਗੇ, ਕੋਈ ਜਿਹੜਾ ਮਟੀਰੀਅਲ ਆ ਉਹ ਪਾਣੀ ਨਹੀਂ ਛੱਡੂਗਾ, ਚਾਹੇ ਆਲੂ ਦਾ ਵਾ, ਚਾਹੇ ਕਾਸੇ ਦਾ ਵੀ ਤੁਸੀਂ ਪਰੌਂਠੀ ਬਣਾ ਰਹੇ ਆ। ਤੁਸੀਂ ਆਟੇ ਨਾਲ ਪਰੌਂਠੀ ਨੂੰ ਬਣਾਇਓ ਤਾਂ ਕਿ ਜਿਹੜਾ ਇਹ ਆਟਾ ਵਾ ਇਹ ਸਾਰੇ ਥਾਵਾਂ ਤੇ ਚਲਿਆ ਗਿਆ। ਜੀ ਚੱਕ ਚੱਕ ਕੇ ਇਹਨੂੰ ਬਹੁਤਾ ਪਲੇਥਣ ਲਾਉਣ ਦੀ ਲੋੜ ਵੀ ਹੈ ਨਹੀਂਗੀ। ਪਲੇਥਣ ਨਾ ਬਾਹਲਾ ਲਾਇਓ, ਕਿਉਂਕਿ ਇਹਨੂੰ ਫਿਰ ਆਪਾਂ ਨੂੰ ਘਿਓ ਲਾਉਣਾ ਪੈਂਦਾ ਵਾ ਉੱਪਰ ਦੀ। ਜੇ ਤੁਸੀਂ ਘੱਟ ਪਲੇਥਣ ਲਾਓਗੇ ਨਾ, ਤੇ ਫਿਰ ਆਪਾਂ ਨੂੰ ਘਿਓ ਲਾਉਣ ਦੀ ਉੱਪਰ ਲੋੜ ਨਹੀਂ ਪੈਂਦੀ ਗੀ ਤੇ ਉੱਦਾਂ ਹੀ ਪਰੌਂਠੇ ਬਹੁਤ ਸੋਹਣੇ ਬਣ ਜਾਂਦੇ ਆ। ਕੱਢ ਕੇ ਉੱਪਰ ਲਾ ਕੇ ਮਰਜ਼ੀ ਚੱਕ ਚੱਕ ਕੇ ਘੁਮਾਈ ਚੱਲੋ। ਪਰੌਂਠੀ ਆਪਣੀ ਵੇਲ ਕੇ ਤਿਆਰ ਹੋ ਗਈ ਆ। ਲਓ ਜੀ, ਆਪਾਂ ਪਾਉਂਦੇ ਆ, ਰਾੜਦੇ ਆ। ਹੋਰ ਰਹਿ ਗਿਆ ਤੇ ਮੈਂ ਉਹ ਵੀ ਬਣਾ ਲਵਾਂ। ਉਹ ਮੈਂ ਦੋਨੇ ਸਿੰਗਲ ਹੀ ਬਣਾਉਂਗੀ, ਉਹ ਕੁਛ ਮੈਂ ਤੁਹਾਨੂੰ ਸਿੰਗਲ ਚ ਪਾ ਕੇ ਦਿਖਾ ਦਿੱਤਾ ਸੀ ਤੇ ਇੱਕ ਮੈਂ ਸਿੰਗਲ ਹੋਰ ਬਣਾ ਲਵਾਂਗੀ। ਸਿੰਗਲ ਆਪਾਂ ਤੁਹਾਨੂੰ ਮੈਂ ਦਿਖਾਈ ਦਿੱਤਾ ਵਾ। ਸਿੰਗਲ ਨੂੰ ਆਪਾਂ ਥੋੜ੍ਹਾ ਮਟੀਰੀਅਲ ਪਾ ਕੇ, ਕਿਉਂਕਿ ਸਿੰਗਲ ਦੇ ਵਿੱਚ ਥੋੜ੍ਹਾ ਮਟੀਰੀਅਲ ਪੈਂਦਾ ਵਾ। ਤੇ ਤੁਸੀਂ ਇੱਕ ਵਾਰੀ ਆਹ ਪਰੌਂਠਾ ਬਣਾ ਕੇ ਦੇਖਿਓ, ਲੋਡਡ ਪਰੌਂਠਾ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਵਾ ਤੇ ਪੂਰੇ ਮਟੀਰੀਅਲ ਨਾਲ ਵੀ ਬਣ ਜਾਂਦਾ। ਤੇ ਜਿਹੜੀਆਂ ਇਹਦੀਆਂ ਸਾਈਡਾਂ ਤੋਂ ਕੰਨੀਆਂ, ਜੇ ਆਪਾਂ ਦੋ ਰੋਟੀਆਂ ਜੋੜ ਕੇ ਲਾਹੁੰਦੇ ਆ ਤਾਂ ਸਾਈਡਾਂ ਤੋਂ ਕੰਨੀਆਂ ਜਿਹੀਆਂ ਖੁੱਲ੍ਹ ਜਾਂਦੀਆਂ ਹੁੰਦੀਆਂ ਨੇ, ਤੇ ਉੱਦਾਂ ਵੀ ਨਹੀਂ ਖੁੱਲ੍ਹਦਾ ਗਾ ਇਹ। ਲਓ ਜੀ, ਆਪਾਂ ਰਾੜ ਕੇ ਤੇ ਫਿਰ ਤੁਹਾਨੂੰ ਮਿਲਦੇ ਆ। ਲਓ ਜੀ, ਇਸ ਪਰੌਂਠੇ ਨੂੰ ਆਪਾਂ ਨੱਪ ਨੱਪ ਕੇ ਖੁਰਚਣੇ ਦੇ ਨਾਲ, ਆਪਾਂ ਘਿਓ ਬਿਲਕੁਲ ਨਹੀਂ ਲਾਉਣਾ ਗਾ। ਜਿਹੜਾ ਘਿਓ ਆਪਾਂ ਉੱਪਰ ਲਾਉਣੇ ਆ ਤੇ ਉਹ ਸੈਚੂਰੇਟਡ ਫੈਟ ਬਣ ਜਾਂਦੀ ਹੈ। ਜਿਹੜਾ ਆਪਾਂ ਵਿੱਚ ਲਾ ਦਿੰਦੇ ਆ ਇਹਦੇ ਅੰਦਰਲੇ ਪਾਸੇ ਘਿਓ, ਉਹਦੇ ਨਾਲ ਧੂੰਆਂ ਵੀ ਨਹੀਂ ਨਿਕਲਦਾ ਗਾ ਤੇ ਨਾਲੇ ਉਹ ਪਨੀਰ ਸੋਖ ਲੈਂਦਾ ਉਸ ਘਿਓ ਨੂੰ, ਤੇ ਆਪਾਂ ਨੂੰ ਉੱਪਰ ਬਿਲਕੁਲ ਉਹ ਹੈਵੀ ਨਹੀਂ ਬਣਦਾ ਗਾ। ਲਓ ਜੀ, ਇਸ ਤਰੀਕੇ ਨਾਲ ਆਪਾਂ ਪਰੌਂਠੇ ਨੂੰ ਰਾੜ ਕੇ ਫਿਰ ਤੁਹਾਨੂੰ ਦਿਖਾਉਣ, ਦੂਜਾ ਪਰੌਂਠਾ ਮੈਂ ਬਣਾਉਣੀ ਆ। ਜੀ, ਇਹ ਆਪਣਾ ਰੜ ਚੁੱਕਿਆ, ਦੇਖੋ ਭੋਰਾ ਇਹਦਾ ਜਿਹੜਾ ਮਟੀਰੀਅਲ ਬਾਹਰ ਨਹੀਂ ਨਿਕਲਦਾ। ਤੁਸੀਂ ਕਿੰਨਾ ਮਟੀਰੀਅਲ ਪਾਇਆ ਇਹਦੇ ਵਿੱਚ। ਇਹ ਬਣ ਗਿਆ ਜੀ ਆਪਣਾ ਲੋਡਡ ਪਰੌਂਠਾ। ਇੱਕ ਆਪਾਂ ਹੋਰ ਬਣਾਉਂਦੇ ਆ। ਮੈਂ ਪਲੇਟ ਲਿਆਵਾਂ ਤੇ ਉਹਦੇ 'ਚ ਰੱਖਦੇ ਆ। ਲਓ ਜੀ, ਆਪਣੇ ਪਰੌਂਠੇ ਬਣ ਕੇ ਹੋ ਗਏ ਆ ਤਿਆਰ ਤੇ ਆਪਾਂ ਰਾੜ ਲਏ ਆ। ਆਪਾਂ ਬਣਾਇਆ ਜੀ ਸਿੰਪਲ, ਇਹਦਾ ਆਪਾਂ ਥੋੜ੍ਹਾ ਭਰ ਕੇ ਰੋਟੀ ਨੂੰ ਵੇਲ ਕੇ ਤੇ ਥੋੜ੍ਹਾ ਜਿਹਾ ਮਟੀਰੀਅਲ ਚਮਚਾ ਦੋ ਚਮਚੇ ਪਾ ਕੇ, ਜਿੱਦਾਂ ਆਪਾਂ ਆਮ ਬਣਾਉਂਦੇ ਆ। ਇਹ ਤਾਂ ਆਪਾਂ ਬਣਾਇਆ ਜੀ ਉਹ ਪਰੌਂਠੇ ਪਨੀਰ ਵਾਲੇ। ਤੇ ਆਹ ਬਣਾਇਆ ਜੀ ਆਪਾਂ ਲੋਡਡ। ਇਹ ਆਪਾਂ ਨੂੰ ਦੋ ਖਾਣੇ ਪੈਂਦੇ ਆ ਤੇ ਆਹ ਆਪਣਾ ਇੱਕ ਨਾਲ ਹੀ ਬਹੁਤ ਵਧੀਆ ਵਾ ਗੁਜ਼ਾਰਾ ਹੁੰਦਾ। ਤੇ ਇਹ ਬਹੁਤ ਹੀ ਵਧੀਆ, ਇਹਦੀਆਂ ਲੇਅਰਾਂ ਵਗੈਰਾ ਤੁਹਾਨੂੰ ਦਿਖਾਉਂਦੇ ਆ।
ਇਹ ਕਿੱਦਾਂ ਲੇਅਰਾਂ ਵਗੈਰਾ ਬਣਦੀਆਂ। ਇੱਕ ਲੇਅਰ ਇਹ ਬਣ ਗਈ, ਇੱਕ ਲੇਅਰ ਅੱਗੇ ਬਣ ਜਾਂਦੀ ਆ, ਜਿੰਨੇ ਸਾਰੀਆਂ ਲੇਅਰਾਂ ਬਣਦੀਆਂ ਨਾਲ ਨਾਲ। ਗਰਮ ਬਹੁਤ ਆ, ਦਿਖਾ ਨਹੀਂ ਹੁੰਦਾ। ਤੇ ਬਹੁਤ ਹੀ ਖਸਤਾ ਬਣਦੇ ਆ। ਤੇ ਨਾਲੇ ਆਪਾਂ ਨੂੰ ਉੱਪਰ ਘਿਓ ਲਾਉਣ ਦੀ ਲੋੜ, ਬਹੁਤ ਘੱਟ ਘਿਓ ਦੇ ਵਿੱਚ ਲੱਗਦੇ ਆ, ਤਾਂ ਕਿ ਆਪਾਂ ਦੋਨਾਂ ਰੋਟੀਆਂ ਵੇਲ ਕੇ ਬਸ ਉੱਤੇ ਲਾਇਆ ਤੇ ਹੋਰ ਘਿਓ ਪਾਉਣ ਦੀ ਇਹਦੇ ਤੇ ਲੋੜ ਨਹੀਂ। ਨਾ ਆਪਾਂ ਨੂੰ ਆਟੇ ਵਿੱਚ ਘਿਓ ਪਾਉਣ ਦੀ ਲੋੜ ਆ, ਤੇ ਸਿਰਫ ਆਪਾਂ ਬਾਅਦ ਵਿੱਚ ਜਦੋਂ ਲਾਸਟ ਵਿੱਚ ਮੁੱਕੀ ਦੇ ਕੇ ਰੱਖਿਆ ਤੇ ਉਦੋਂ ਬਸ ਇੱਕ ਆਪਾਂ ਲਾਇਆ ਕਿ ਸਿੱਕਰੀ ਨਾ ਆਵੇ। ਤੇ ਬਹੁਤ ਘੱਟ ਘਿਓ ਦੇ ਵਿੱਚ ਆਪਾਂ ਇਹ ਲੋਡਡ ਪਰੌਂਠੇ ਤਿਆਰ ਕੀਤੇ ਆ। ਤੇ 50 ਗ੍ਰਾਮ ਪਨੀਰ ਦੇ ਵਿੱਚ ਤਿੰਨ ਇਹ ਲੋਡਡ ਪਰੌਂਠੇ ਤਿਆਰ ਹੋ ਜਾਂਦੇ ਆ। ਇਹਦੀ ਬਾਈਂਡਿੰਗ ਵੀ ਬਹੁਤ ਵਧੀਆ ਆਉਂਦੀ ਆ। ਇਹ ਬਿਲਕੁਲ ਐਂ ਨਹੀਂ ਤਾਂ ਪਨੀਰ ਦੇ ਪਰੌਂਠੇ ਦੇ ਵਿੱਚੋਂ ਪਨੀਰ ਭੁਰਦਾ ਰਹਿੰਦਾ ਵਾ, ਇਹਦੇ ਵਿੱਚ ਪਨੀਰ ਇੱਦਾਂ ਬਾਹਰ ਵੀ ਨਹੀਂ ਨਿਕਲਦਾ। ਲਓ ਜੀ, ਆਪਾਂ ਤਾਂ ਇਹਨੂੰ ਖਾਂਦੇ ਆ ਅੰਬ ਦੇ ਅਚਾਰ ਨਾਲ। ਅੰਬ ਦਾ ਅਚਾਰ ਨਾਲ ਮੱਖਣ। ਅੰਬ ਦਾ ਅਚਾਰ ਸਾਡਾ 3-4 ਸਾਲ ਪੁਰਾਣਾ ਵਾ, ਕਿਉਂਕਿ ਜਦੋਂ ਖਤਮ ਹੋਣਾ ਹੁੰਦਾ ਫੇਰ ਹੀ ਪਾਈਦਾ। ਥੋੜ੍ਹਾ ਹੀ ਪਾਇਆ ਸੀਗਾ ਤੇ ਫਿਰ ਵੀ ਖਤਮ ਨਹੀਂ ਹੋਇਆ। ਨਾਲ ਲੈ ਲਿਆ ਜੀ ਆਪਾਂ ਮੱਖਣ, ਤੇ ਨਾਲ ਤੁਸੀਂ ਦਹੀਂ ਨਾਲ ਵੀ ਖਾ ਸਕਦੇ ਆ ਤੇ ਮੱਖਣ ਵਗੈਰਾ ਦੇ ਨਾਲ ਵੀ ਤੁਸੀਂ ਖਾ ਸਕਦੇ ਆ। ਲਓ ਜੀ, ਆਓ ਆਪਾਂ ਖਾਈਏ ਲੋਡਡ ਪਰੌਂਠਾ। ਜਿਹਨੇ ਜਿਹਨੇ ਖਾਣਾ, ਤੁਸੀਂ ਵੀ ਆ ਸਕਦੇ ਆ। ਸਿੰਪਲ ਖਾਣਾ ਸਿੰਪਲ ਖਾਓ ਤੇ ਲੋਡਡ ਖਾਣਾ ਲੋਡਡ ਖਾਓ। ਇਸ ਤਰੀਕੇ ਨਾਲ ਤੁਸੀਂ ਲੋਡਡ ਪਰੌਂਠਾ ਬਣਾ ਕੇ ਦੇਖਿਓ ਤੇ ਸਾਨੂੰ ਕਮੈਂਟਾਂ ਵਿੱਚ ਲਿਖਿਓ ਕਿ ਤੁਹਾਡਾ ਲੋਡਡ ਪਰੌਂਠਾ ਕਿਹੋ ਜਿਹਾ ਬਣਿਆ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਪੋਰਟ ਕਰਿਓ। ਜਿਹੜੇ ਤਿੰਨ ਚਾਰ ਮੈਂ ਟਿਪਸ ਦੱਸੇ ਆ, ਇੱਕ ਤਾਂ ਆਟਾ ਜਦੋਂ ਗੁੰਨ੍ਹਣਾ ਉਦੋਂ ਪਾਣੀ ਦੇ ਵਿੱਚ ਹਿੰਗ ਜਾਂ ਜਵੈਣ ਤੇ ਨਮਕ ਤਾਂ ਪਾਉਣਾ ਹੀ ਪਾਉਣਾ ਵਾ। ਆਪਾਂ ਮਟੀਰੀਅਲ ਵਿੱਚ ਨਮਕ ਨਹੀਂ ਪਾਉਣਾ ਵਾ। ਇੱਕ ਜਦੋਂ ਆਟਾ ਗੁੰਨ੍ਹ ਕੇ ਰੱਖਣਾ, ਉਹਦੇ ਵਿੱਚ ਥੋੜ੍ਹੀਆਂ ਜਿਹੀਆਂ ਉਂਗਲਾਂ ਘੋਲ ਕੇ ਬਾਅਦ 'ਚ ਪਾਣੀ ਪਾ ਦਿਓ ਉਹਦੇ ਉੱਤੇ, ਛਿੱਟੇ ਦੇ ਦਿਓ ਪਾਣੀ ਦੇ, ਤੇ ਉਹਨੂੰ 10 ਮਿੰਟ ਪਿਆ ਰਹਿਣ ਦਿਓ। ਫਿਰ ਤੁਸੀਂ ਉਹ ਆਟੇ ਦੇ ਪਰੌਂਠੇ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਵਧੀਆ ਨਰਮ ਪਰੌਂਠੇ ਬਣਦੇ ਆ ਤੇ ਪਰੌਂਠਾ ਟੁੱਟਣ ਦਾ ਵੀ ਕੋਈ ਚਾਂਸ ਨਹੀਂ ਰਹਿੰਦਾ ਗਾ। ਤੇ ਤੀਜਾ ਨੰਬਰ ਇਹ ਹੈਗਾ ਜੀ, ਤੁਸੀਂ ਘਿਓ ਦੇ ਉੱਤੇ ਲਾ ਕੇ ਤੁਸੀਂ ਇਹਦਾ ਧੂੰਆਂ ਨਾ ਕੱਢੋ, ਰੋਟੀ ਦੇ ਅੰਦਰਲੇ ਪਾਸੇ ਘਿਓ ਲਾਓ ਤਾਂ ਕਿ ਉਹ ਜਿਹੜੀ ਪਨੀਰ ਆ ਆਪਣਾ, ਉਹ ਉਸ ਘਿਓ ਦੇ ਨਾਲ ਪੱਕ ਜਾਵੇ। ਜਿਹੜੇ ਆਪਣੇ ਪਿਆਜ਼ ਹੁੰਦਾ ਕੱਚਾ ਜਾਂ ਆਪਣਾ ਪੁਦੀਨਾ ਹੁੰਦਾ ਵਾ ਤੇ ਹਰੀ ਮਿਰਚ ਹੁੰਦੀ ਆ। ਤੁਸੀਂ ਕਦੇ ਵੀ ਗਰਮੀਆਂ ਵਾਸਤੇ ਇੱਕ ਟਿਪਸ ਇਹ ਜ਼ਰੂਰ ਧਿਆਨ ਵਿੱਚ ਰੱਖਿਓ, ਜਦੋਂ ਵੀ ਤੁਸੀਂ ਗਰਮੀਆਂ ਵਾਸਤੇ ਪਰੌਂਠੀ ਬਣਾਉਣੀ ਆ ਤਾਂ ਤੁਸੀਂ ਪੁਦੀਨਾ ਤੇ ਕੜ੍ਹੀ ਪੱਤਾ ਪਾ ਕੇ ਬਣਾ ਕੇ ਦੇਖਿਓ ਤੇ ਫਿਰ ਤੁਸੀਂ ਦੇਖਿਓ ਕਿ ਪਰੌਂਠੀ ਕਿੱਡੀ ਛੇਤੀ ਹਜ਼ਮ ਹੁੰਦੀ ਹੈ। ਪੁਦੀਨੇ ਦੀ ਆਪਾਂ ਚਟਨੀ ਤਾਂ ਬਹੁਤ ਵਾਰੀ ਖਾਧੀ ਆ, ਪਰ ਪੁਦੀਨਾ ਤੁਸੀਂ ਕਦੇ ਪਰੌਂਠਿਆਂ ਵਿੱਚ ਪਾ ਕੇ ਦੇਖਿਓ। ਲਓ ਜੀ, ਆਪਾਂ ਤਾਂ ਹੁਣ ਟੇਸਟ ਕਰਦੇ ਹਾਂ ਲੋਡਡ ਪਰੌਂਠੇ ਦਾ। ਤੇ ਆਓ ਜੀ, ਜਿਹਨੇ ਜਿਹਨੇ ਖਾਣਾ, ਦੇਖੋ ਕਿੰਨਾ ਸੋਹਣਾ ਬਣਿਆ। ਤੇ ਥੋੜ੍ਹਾ ਜਿਹਾ ਆਪਾਂ ਲੈਂਦੇ ਹਾਂ ਨਾਲ ਮੱਖਣ। ਬਹੁਤ ਹੀ ਟੇਸਟੀ ਬਣਿਆ। ਨਮਕ ਬਹੁਤ ਵਧੀਆ ਰਚ ਚੁੱਕਿਆ ਇਹਦੇ ਵਿੱਚ। ਇਹ ਆਪਣੇ ਮਟੀਰੀਅਲ ਵਿੱਚ ਨਮਕ ਦੀ ਕੋਈ ਲੋੜ ਨਹੀਂ ਹੁੰਦੀ ਜੇ ਆਪਾਂ ਇਸ ਤਰੀਕੇ ਨਾਲ ਪਰੌਂਠਾ ਬਣਾਉਣੇ ਆ। ਤੁਸੀਂ ਬਣਾਇਓ ਲੋਡਡ ਪਰੌਂਠਾ ਕੁਝ ਟਿਪਸ ਦੇ ਨਾਲ।